ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਕੋਠੀ ਰੋਡ ਤੇ ਮੌਜੂਦ ਹਾਂ ਔਰ ਬਿਲਕੁਲ ਤੁਸੀਂ ਮੇਰੇ ਪਿਛਲੇ ਪਾਸੇ ਇੱਕ ਤਬਾਹੀ ਦਾ ਮੰਜ਼ਰ ਦੇਖ ਸਕਦੇ ਹੋ। ਇੱਥੇ ਨਾ ਤਾਂ ਕੋਈ ਭੁਚਾਲ ਆਇਆ ਔਰ ਨਾ ਅਸੀਂ ਇਹ ਕਹਿ ਦਈਏ ਕਿ ਕੋਈ ਹਾਦਸਾ ਹੋਇਆ ਜਾਂ ਕਹਿ ਦਈਏ ਕਿ ਕਿਸੇ ਨੇ ਕੋਈ ਮਿਸਾਈਲ ਸਿੱਟੀ ਹੈ, ਪਰ ਇੱਥੇ ਇੱਕ ਬਿਲਡਿੰਗ ਦੀ ਖਸਤਾ ਹਾਲਤ ਹੋਣ ਕਰਕੇ, ਬਿਲਡਿੰਗ ਕਮਜ਼ੋਰ ਹੋਣ ਕਰਕੇ ਜਿਹੜਾ ਇਹ ਨੁਕਸਾਨ ਹੋਇਆ। ਔਰ ਸੱਚ ਜਾਣਿਓ ਕਿ ਰੱਬ ਹੈ, ਰੱਬ ਹੈ। ਦੱਸਿਆ ਜਾ ਰਿਹਾ ਕਿ ਜਿਸ ਵਿਅਕਤੀ ਦੇ ਇੱਥੇ ਦੁਕਾਨ ਹੈ, ਉਹ ਸਿਰਫ ਧੂਪ ਬੱਤੀ ਕਰਨ ਲਈ ਥੋੜਾ ਜਿਹਾ ਅੱਗੇ ਪਿੱਛੇ ਹੋਇਆ ਤੇ ਉਸੇ ਵੇਲੇ ਜਿਹੜਾ ਇਹ ਮਲਬਾ ਆ, ਇਹ ਹੇਠਾਂ ਡਿੱਗ ਜਾਂਦਾ ਔਰ ਉਸ ਦਾ ਬਚਾਅ ਹੋ ਜਾਂਦਾ। ਮਤਲਬ ਜੇ ਉਹ ਧੂਪ ਬੱਤੀ ਨਾ ਕਰਦਾ, ਇੱਥੇ ਆ ਕੇ ਸਿੱਧਾ ਬਹਿ ਜਾਂਦਾ, ਤਾਂ ਉਹਦੇ ਸੱਟ ਚੋਟ ਹੋਰ ਗੰਭੀਰ ਲੱਗ ਸਕਦੀ ਸੀਗੀ, ਮਾਮਲਾ ਵਿਗੜ ਸਕਦਾ ਸੀ। ਲੇਕਿਨ ਜਿਹੜਾ ਦੁਕਾਨ ਦਾ ਮਾਲਕ ਹੈ, ਦੁਕਾਨ ਜਿਹੜਾ ਇੱਥੇ ਕਰਦਾ ਹੈ, ਜਿਹਦੀ ਦੁਕਾਨ ਹੈ, ਉਹ ਅੰਦਰ ਜਾ ਕੇ ਧੂਪ ਬੱਤੀ ਕਰਨ ਜਾਂਦਾ ਹੈ ਤਾਂ ਉਨੀ ਦੇਰ ਵਿੱਚ ਜਿਹੜੀ ਇਹ ਘਟਨਾ ਵਾਪਰ ਜਾਂਦੀ। ਤੁਸੀਂ ਦੇਖੋ ਕਿ ਉਹ ਟੌਪ ਤੇ ਦੇਖੋ ਕਿ ਉੱਤੋਂ ਵੀ ਬਿਲਡਿੰਗ ਜਿਹੜੀ ਢੇਈ ਹੈ। ਕੁਝ ਲੋਕ ਕਹਿ ਰਹੇ ਆ ਕਿ ਪਿੱਪਲ ਸੀ ਇੱਥੇ, ਪਿੱਪਲ ਖੋਖਲਾ ਹੋ ਗਿਆ ਸੀ, ਉਸ ਦੇ ਕਾਰਨ ਜਿਹੜਾ ਨੁਕਸਾਨ ਹੋਇਆ। ਪਰ ਤੁਸੀਂ ਆ ਦੇਖ ਸਕਦੇ ਹੋ ਕਿ ਮਲਬਾ ਜਿਹੜਾ ਆ, ਉਹ ਤਕਰੀਬਨ ਤਿੰਨ ਦੁਕਾਨਾਂ ਨੂੰ ਇਸਨੇ ਨਿਸ਼ਾਨਾ ਬਣਾਇਆ। ਤਕਰੀਬਨ ਆਹ ਬਿਲਡਿੰਗ ਜਿਹੜੀ ਹੈ, ਦਿਖਾਈ ਜਰਾ ਇੱਧਰ, ਔਰ ਜਿੱਥੇ ਬਿਊਟੀ ਪਾਰਲਰ ਲਿਖਿਆ, ਉਹਦੇ ਟੌਪ ਤੇ ਦੇਖੋ, ਦੱਸਿਆ ਜਾ ਰਿਹਾ ਕਿ ਉੱਥੇ ਬਾਥਰੂਮ ਹੈ। ਬਿਲਡਿੰਗ ਕਮਜ਼ੋਰ ਹੋਣ ਕਰਕੇ, ਹਾਲਤ ਖਸਤਾ ਹੋਣ ਕਰਕੇ, ਬਿਲਡਿੰਗ ਕਮਜ਼ੋਰ ਹੋਣ ਕਰਕੇ, ਹਾਲਤ ਖਸਤਾ ਹੋਣ ਕਰਕੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਾਫੀ ਨੁਕਸਾਨ ਹੋਇਆ। ਆ ਢਹਿ ਢੇਰੀ ਹੋਇਆ ਪਿਆ ਸਾਰਾ ਸਮਾਨ, ਮਲਬਾ ਢਹਿ ਢੇਰੀ ਹੋਇਆ ਆ। ਇੱਥੇ ਦੁਕਾਨ ਚਲਾਉਂਦੇ ਆ ਵੀਰ, ਉਹਨਾਂ ਨਾਲ ਗੱਲਬਾਤ ਕਰਦੇ ਆ।
ਦੀਪੂ ਪ੍ਰਿੰਸ ਆਓ।
ਦੀ। ਅੱਛਾ, ਪਹਿਲਾਂ ਤਾਂ ਰੱਬ ਦਾ ਸ਼ੁਕਰ ਹੈ, ਪਤਾ ਲੱਗਿਆ ਤੁਹਾਡੇ ਵੀਰ ਹੋਣਾ ਤੋਂ, ਕਹਿੰਦੇ ਤੁਸੀਂ ਧੂਪ ਬੱਤੀ ਕਰਨ ਲੱਗੇ ਤਾਂ ਬਚਾਅ ਹੋ ਗਿਆ। ਇਹ ਸਮਝਾਓ ਕਿ ਕਿੱਦਾਂ ਘਟਨਾ ਵਾਪਰੀ ਹੈ, ਕਿਵੇਂ ਮਤਲਬ ਬਚਾਅ ਹੋਇਆ, ਔਰ ਦੂਜੀ ਗੱਲ ਇਹ ਦੁਕਾਨ ਹੈ ਕਿਹਨਾਂ ਦੀ ਤੇ ਜਿਹੜੀ ਕਮਜ਼ੋਰ ਬਿਲਡਿੰਗ ਹੈ ਇਹ ਕਿਹਨਾਂ ਦੀ ਹੈ?
ਇਹ ਤਾਂ ਹੈਗੀ ਜੀ, ਮਾਲਕ ਹੈਗੇ ਕੈਨੇਡਾ ਉਹਨਾਂ ਆ ਇਹ ਭਾਜੀ ਉਹਨਾਂ ਦੀ ਆ।
ਆਹ ਜਿਹੜੀ ਦੁਕਾਨ ਹੈ? ਇਹ ਭਾਜੀ ਹੋਣੀ ਮਾਲਕ।
ਹਾਂਜੀ, ਇਹ ਇਹਨਾਂ ਦੀ ਦੁਕਾਨ ਆ। ਇੱਥੇ ਮੈਂ ਲਗਾਉਣਾ ਆ, 12-13 ਸਾਲ ਹੋ ਗਏ ਜੀ ਮੈਨੂੰ ਲਗਾਉਂਦੇ ਨੂੰ।
ਇੱਥੇ ਤੁਸੀਂ ਸਾਈਡ ਤੇ ਰੇਹੜੀ ਲਗਾਉਂਦੇ ਹੋ?
ਹਾਂਜੀ ਹਾਂਜੀ, ਤੇ ਅੱਜ ਰੱਖੜੀ ਲਾਈ ਹੋਈ ਸੀ।
ਓਕੇ ਓਕੇ।
ਹਾਂਜੀ, ਬਾਕੀ ਇਹ ਬਿਲਡਿੰਗ ਹੈਗੀ ਪੁਰਾਣੀ ਆ।
ਇੱਕ ਇੱਕ ਮਿੰਟ ਸੁਣ ਲੈਣ।
ਹਾਂਜੀ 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 ਹਾਂਜੀ, ਮਾਲਕ ਵੀ ਉੱਦਾਂ ਪਾਵਰ ਆਫ ਅਟਰਨੀ ਜਿਹਨਾਂ ਕੋਲ ਹੈਗੀ ਉਹ ਆਏ ਹੋਏ ਆ।
ਉਹ ਬਿਲਡਿੰਗ ਜਿਹੜੀ ਜਿਹਦੀ ਖਸਤਾ ਹਾਲਾਤ ਹੈ, ਉਹਦੀ ਗੱਲ ਕਰਦੇ ਆ।
ਹਾਂਜੀ ਹਾਂਜੀ
ਹੁਣ ਆਪਾਂ ਸਮਝਾਈਏ, ਇੱਕ ਮਿੰਟ ਇੱਧਰ ਆਓ, ਆਪਾਂ ਸਮਝੀਏ ਤੇ ਪਬਲਿਕ ਨੂੰ ਸਮਝਾਈਏ। ਤੁਸੀਂ ਉਹ ਘਰ ਦੇ ਥੱਲੇ ਆਪਣੀ ਰੇਹੜੀ ਲਾ ਕੇ ਖੜੇ ਸੀ, ਠੀਕ ਹੈ, ਤੇ ਫਿਰ ਹੁੰਦਾ ਕੀ ਹੈ?
ਹਾਂਜੀ ਹਾਂਜੀ। ਹੁੰਦਾ ਕੀ ਹੈ ਜੀ, ਇੱਕਦਮ ਖੜਾਕਾ ਹੁੰਦਾ ਆ ਵੀ ਉਹ ਕੰਧ ਦੇ ਨਾਲ ਮੀਟਰ ਲੱਗਿਆ ਸੀਗਾ, ਉਹ ਮੀਟਰ ਪੱਟ ਹੁੰਦਾ, ਮੈਂ ਨੱਠਦਾ ਫਟਾਫਟ ਉੱਧਰ ਨੂੰ। ਉਹ ਪਹਿਲਾਂ ਮੀਟਰ ਪੱਟ ਹੁੰਦਾ ਆ, ਮੈਂ ਉੱਪਰ ਨੂੰ ਨੱਠਦਾ ਆ। ਫਿਰ ਮੈਂ ਸੋਚਿਆ ਕਿ ਬਾਹਰ ਆ ਜਾਵਾਂ ਕਿ ਉੱਪਰ ਉੱਪਰ ਵੀ ਬਿਲਡਿੰਗ ਡਿੱਗੂਗੀ। ਮੈਂ ਬਾਹਰ ਆ ਕੇ ਦੇਖਿਆ ਤਾਂ ਆਹ ਕੁਛ ਹੋ ਗਿਆ ਜੀ।
ਭੁਚਾਲ ਵਰਗਾ ਮਾਹੌਲ ਬਣ ਗਿਆ, ਤਬਾਹੀ ਹੋ ਗਈ ਪੂਰੀ।
ਭੁਚਾਲ ਵਰਗਾ ਮਾਹੌਲ ਹੋ ਗਿਆ ਜੀ। ਹਾਂਜੀ ਹਾਂਜੀ।
ਤੇ ਤੁਹਾਡਾ ਕਿੰਨੇ ਦਾ ਸਮਾਨ ਜਿਹੜਾ ਹੇਠਾਂ ਦੱਬਿਆ ਗਿਆ?
ਇਹ 40-50 ਹਜ਼ਾਰ ਦਾ ਨੁਕਸਾਨ ਹੋ ਗਿਆ ਜੀ।
ਰੱਖੜੀ ਲਿਆਂਦੀ ਸੀ ਕਿ ਰੱਖੜੀ ਲਾਵਾਂਗੇ, ਚਾਰ ਪੈਸੇ ਘਰ ਆਉਗੇ।
ਹਾਂਜੀ ਹਾਂਜੀ, ਰੱਖੜੀ ਲਿਆਂਦੀ ਹੈ। ਹਾਂਜੀ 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 ਹਾਂਜੀ।
ਸਭ ਕੁਝ ਲੱਗਾ ਹੋਇਆ ਬਾਈ, ਦੁਕਾਨ ਲੱਗੀ ਹੋਈ ਸੀ, ਸਾਰਾ ਕੁਝ ਲੱਗਾ ਹੋਇਆ ਸੀ।
ਦੁਕਾਨ ਪੂਰੀ ਲੱਗੀ
ਦੁਕਾਨ ਬਣੀ ਹੋਈ ਸੀ।
ਹਾਂਜੀ ਹਾਂਜੀ, ਦੁਕਾਨ ਲਾਈ ਹੋਈ ਸਾਰੀ ਲਾਈ
ਮੇਰਾ ਨਾਲ ਦਾ ਦੇਖੋ, ਗਵਾਂਢੀਆਂ ਦਾ ਕਿੰਨਾ ਨੁਕਸਾਨ ਹੋ ਗਿਆ ਸਾਡਾ।
ਹਾਂ, ਨਾਲ ਦਿਆਂ ਦਾ ਵੀ ਬਹੁਤ ਨੁਕਸਾਨ ਹੋਇਆ ਵਾ।
ਦੁਕਾਨ ਲੱਗੀ, ਬਸ ਇੱਕ ਆਹ ਧੂਪ ਬੱਤੀ ਕਰਨ ਲੱਗੇ ਸੀਗੇ, ਮਹਾਮਾਈ ਨੇ ਬਚਾ ਲਿਆ, ਬਸ ਇਹੀ ਸ਼ੁਕਰ ਮਾਲਕ ਦਾ।
ਠੀਕ ਹੈ ਜੀ।
ਵੱਡੇ ਭਾਜੀ ਆ,
ਇਹ ਗਾਹਕ ਨਹੀਂ ਖੜੇ ਸੀ, ਸਭ ਤੋਂ ਪਹਿਲੀ ਵੱਡੀ ਗੱਲ ਇਹ ਹੈ ਕੋਈ ਗਾਹਕ ਨਹੀਂ ਖੜੇ ਸੀਗੇ ਜੀ।
ਵੱਡੀ ਗੱਲ ਇਹ ਹੈ ਕਿ ਕੋਈ ਗਾਹਕ,
ਸਾਰਿਆਂ ਦਾ ਬਚਾਅ ਹੋ ਗਿਆ, ਆਪਾਂ ਰੱਬ ਦਾ ਸ਼ੁਕਰ ਕਰਦੇ ਹਾਂ।
ਵੱਡੀ ਗੱਲ ਇਹ ਕੋਈ ਗਾਹਕ ਨਹੀਂ ਸੀ ਖੜਾ।
ਕੋਈ ਗੱਲ ਨਹੀਂ, ਪੈਸੇ ਦੀ ਕੋਈ ਗੱਲ ਨਹੀਂ, ਪੈਸੇ ਫੇਰ ਕਮਾ ਲਾਂਗੇ, ਕਮਾ ਲਿੱਤੇ ਜਾਊਗੇ।
ਸਭ ਦਾ ਬਚਾਅ ਹੋ ਗਿਆ ਜੀ, ਸ਼ੁਕਰ।
ਇਹਨਾਂ ਦਾ ਬਚਾ, ਗਾਹਕਾਂ ਦਾ ਬਚਾ।
ਗਾਹਕ ਖੜੇ ਹੁੰਦੇ ਤਾਂ ਗਾਹਕਾਂ ਦਾ ਵੀ ਬਚਾਅ ਹੋ ਗਿਆ ਜੀ, ਇਹੀ ਬਹੁਤ ਸ਼ੁਕਰ ਕਰਦੇ।
ਹਾਂਜੀ ਸਰ ਜੀ, ਇਹਨਾਂ ਦੀ ਬਿਲਡਿੰਗ
ਤਰੇੜਾਂ ਦਿਖਾ ਲਈ ਸੀ ਪਰਸੋਂ, ਇਹ ਨਾਲ ਦੇ ਘਰੋਂ ਕੋਠੇ 'ਚ ਰੱਖ ਅਸੀਂ ਇਹਨਾਂ ਨੂੰ ਦਿਖਾਈ ਸੀ, ਨਾਲ ਦੇ ਇਧਰੋਂ ਨਾਲ ਦੇ ਗਵੰਡੀ ਆ, ਇਹ ਸਾਡੇ ਰਿਸ਼ਤੇਦਾਰ ਆ ਜਿਨ੍ਹਾਂ ਦੇ ਉੱਤੇ ਡਿੱਗੀ ਆ, ਤੇ ਇਹਨਾਂ ਦੇ ਅਸੀਂ ਦਿਖਾਈਆਂ ਸੀ ਕੋਲ ਖੜ ਕੇ ਵੀ ਤਰੇੜਾਂ ਬਹੁਤ ਆ ਗਈਆਂ, 2 ਦਿਨ ਹੋ ਗਏ, ਥੋੜਾ ਆਪਣਾ ਬਚਾਅ ਰੱਖਿਓ ਮਾੜਾ ਜਿਹਾ।
ਪਰ ਜਿਹੜਾ ਕਿਹਨੂੰ ਦਿਖਾਈਆਂ ਸੀ ਜੀ?
ਇਸ ਕਰਕੇ ਇਹਨਾਂ ਨੇ ਥੋੜਾ ਜਿਹਾ ਆਪਣਾ ਬਚਾਅ
ਨਹੀਂ, ਇੱਕ ਮਿੰਟ ਭਾਜੀ, ਵੈਸੇ ਗੱਲ ਕਰਦੇ ਆ ਵੀ ਬਿਲਡਿੰਗ ਸਾਡੀ ਨੂੰ ਤਰੇੜਾਂ ਆਈਆਂ, ਬਚਾ ਤੁਸੀਂ ਰੱਖੋ।
ਸਾਡੀ ਥੋੜਾ ਸੀ
ਜਿਹਦੀ ਬਿਲਡਿੰਗ ਹੈ ਉਹ ਕਿਉਂ ਨਹੀਂ ਰਿਪੇਅਰ ਕਰਾਉਂਦਾ?
ਇਹ ਕੀਤਾ ਸੀ ਫੋਨ, ਕਿਰਾਏ ਤੇ ਆ।
ਨਹੀਂ ਸੁਣਦੇ ਕਿਸੇ ਦੀ ਜੀ। ਉਹ ਕਹਿੰਦੇ ਕਿਰਾਏ ਤੇ ਆ ਸਾਡੇ ਕੋਲੇ। ਉਹ ਮਾਲਕ ਕਹਿੰਦੇ ਇਹਨਾਂ ਨੇ ਕਿਰਾਏਦਾਰਾਂ ਨੇ ਸਟੇ ਲਈ ਹੋਈ ਆ, ਉਹਨਾਂ ਨੂੰ ਕੋਈ ਨਹੀਂ ਇਹਨਾਂ ਨਾਲ ਸਾਡਾ, ਚਾਹੇ ਭੈਣ ਚੋ ਮਰ ਜਾਂਦੇ ਇਸ ਤਾਂ ਇੱਥੇ ਹੁਣ।
ਨਹੀਂ ਫਿਰ ਨਗਰ ਕੌਂਸਲ ਤੁਹਾਡੇ ਤੋਂ ਟੈਕਸ ਲੈਣ ਤਾਂ ਆ ਜਾਂਦੀ ਹੈ, ਨਗਰ ਕੌਂਸਲ ਦੇ ਅਧਿਕਾਰ ਖੇਤਰ ਚ ਨਹੀਂ ਤਾਂ ਇਹਨਾਂ ਨੂੰ ਕਹਿਣ ਕਿ ਰਿਪੇਅਰ ਕਰਾਓ।
ਆਹ ਕਹਿਣਾ ਚਾਹੀਦਾ ਉਹਨਾਂ ਨੂੰ, ਨਗਰ ਕੌਂਸਲ ਵਾਲਿਆਂ ਨੂੰ। ਅਸੀਂ ਤਾਂ ਹੁਣ ਵੀ ਨਹੀਂ ਕੋਈ ਆਇਆ ਉਹਨਾਂ ਦਾ ਬੰਦਾ, ਦੇਖੋ ਤੁਸੀਂ।
ਮਾਲਕ ਨਹੀਂ ਮੰਨਦੇ ਕਰਾਂਗਾ ਨਹੀਂ ਰਿਪੇਅਰ, ਇਹਨਾਂ ਨੇ ਫੋਨ ਵੀ ਕੀਤਾ ਉਹਨਾਂ ਨੂੰ,
ਨਹੀਂ ਦੇਖੋ, ਉਹ ਤਾਂ ਬਿਲਡਿੰਗ ਹੁਣ ਵੀ ਕਮਜ਼ੋਰ ਹੈ, ਹੁਣ ਡਿੱਗ ਜੂ ਅਸੀਂ ਥੱਲੇ ਆ ਜਾਣਾ।
ਹੁਣ ਮੇਰੀ ਗੱਲ ਸੁਣੋ, ਮੇਰੀ ਤਾਂ ਇੱਧਰ ਛੱਤ ਦੇ ਉੱਤੇ ਡਿੱਗ ਗਈ, ਅਸੀਂ ਤਾਂ ਅੰਦਰ ਪਏ ਹੁੰਨੇ ਆ ਜੀ, ਬੈਠੇ ਹੁੰਨੇ ਆ ਅਸੀਂ ਤਾਂ। ਉਦਾਂ ਮਰ ਜਾ ਉਹ ਵੀ ਲਹਾਓ ਕਹਿ ਕੇ।
ਇਹਨਾਂ ਦੀ ਨਵੀਂ ਬਿਲਡਿੰਗ ਆ ਸਾਰੀ।
ਤਾਂ ਮੇਰੀ ਗੱਲ ਸੁਣੋ, ਜਿੰਨਾ ਖੌਫਨਾਕ ਇਹਨਾਂ ਦਾ ਮੰਜ਼ਰ ਹੈ ਕਿ ਇਹਨਾਂ ਦਾ ਉੱਥੇ ਦੁਕਾਨ ਥੱਲੇ ਆ ਗਈ, ਉਨਾ ਹੀ ਖੌਫਨਾਕ ਇਹਨਾਂ ਲਈ ਆਹ ਦੇਖੋ,
ਅਸੀਂ ਦੱਸਿਆ ਸਾਰਿਆਂ ਨੂੰ
ਅਸੀਂ ਗੁਆਂਢੀ ਆਹ ਦਿਖਾ ਦਿਓ ਨਾਲ ਤੁਸੀਂ ਭਾਜੀ, ਆਹ ਇਦਾਂ ਹੀ ਮੈਂ ਬੈਠਾ ਸੀ
ਆਹ ਜਿਹੜੀ ਟੀਨ ਆ, ਜੇ ਇੱਥੇ ਇੱਕ ਮਿੰਟ ਭਾਜੀ, ਜੇ ਭਾਜੀ ਇੱਥੇ ਇਹਦੇ ਚਪੇਟ ਚ ਆ ਜਾਂਦੇ ਤਾਂ ਕਿੱਡਾ ਵੱਡਾ ਨੁਕਸਾਨ ਹੋਇਆ, ਸਿੱਧਾ ਸਿੱਧੀ ਸਿਰ ਤੇ ਵੱਜਣੀ ਸੀ ਆ ਕੇ ਟੀਨ।
ਬਹੁਤ ਮੁਸ਼ਕਲ ਹੋਣੀ ਸੀਗੀ,
ਸਿਰ ਤੇ ਸੱਟ
ਬਹੁਤ ਭਾਜੀ। ਮੈਂ ਤਾਂ ਇੱਕ ਅੱਧਾ ਸਕਿੰਟ ਦਾ ਫਰਕ ਪਿਆ, ਮੈਂ ਉੱਠ ਕੇ ਗਿਆ ਹੀ ਆ, ਨਾਲ ਹੀ ਡਿੱਗ ਗਈ ਉੱਤੇ।
ਇਹ ਤਾਂ ਭਰਿਆ ਹੀ ਰਹਿੰਦਾ ਬਾਜ਼ਾਰ, ਰੌਣਕ ਮੇਲੇ ਨਾਲ ਭਰਿਆ ਹੀ ਰਹਿੰਦਾ, ਸ਼ੁਕਰ ਕਰੋ ਪਤਾ ਨਹੀਂ ਕਿਸ ਤਰ੍ਹਾਂ ਬਚਾਅ ਹੋ ਗਿਆ।
ਹਾਂ, ਮੈਂ ਤਾਂ ਹੁਣ ਬੈਠਾ ਹੀ ਗਿਆ ਹਜੇ ਇੱਥੋਂ, ਬਚਾ ਹੋ ਗਿਆ।
ਤੇ ਗਾਹਕ ਗਾਹਕ ਖੜੇ ਹੀ ਰਹਿੰਦੇ ਆ।
ਦੇਖੋ ਹੋਰ ਆਹ ਦੇਖੋ, ਅਜੇ ਦੁਕਾਨ ਇਦਾਂ ਲਾਈ ਆ, ਮੈਂ ਇੱਕ ਬੁਰਕੀ ਰੋਟੀ ਦੀ ਮੂੰਹ 'ਚ ਪਾਈ, ਮੇਰੀ ਕੁੜੀ ਨੇ ਕਿਹਾ ਆ ਜਾਓ ਪਾਪਾ ਅੰਦਰ, ਨਹੀਂ ਤਾਂ ਮੈਂ ਇੱਥੇ ਹੀ ਬੈਠਾ ਸੀ ਬਾਹਰ ਹੀ।
ਕਿਉਂਕਿ ਸਰ ਜੀ ਮੇਰੀ ਗੱਲ ਸੁਣੋ, ਇਹਨਾਂ ਦੀ ਪੁਰਾਣੀ ਬਿਲਡਿੰਗ ਦੇ ਨਾਲ ਇਹਨਾਂ ਦੀ ਨਵੀਂ ਬਿਲਡਿੰਗ ਦਾ ਨੁਕਸਾਨ ਹੋਇਆ, ਚਲੋ ਜਾਨੋਂ ਬਚ ਗਏ ਉਹ ਮੰਨ ਲੈਂਦੇ ਆ। ਜਿਹੜਾ ਹੁਣ ਪੁਰਾਣੀ ਬਿਲਡਿੰਗ ਦੇ ਨਾਲ ਇਹਨਾਂ ਦੀ ਨਵੀਂ ਬਿਲਡਿੰਗ ਦਾ ਨੁਕਸਾਨ ਹੋਇਆ, ਉਹ ਹੱਕਦਾਰ ਦੇਣਦਾਰ ਪੁਰਾਣੀ ਬਿਲਡਿੰਗ ਵਾਲੇ ਆ।
ਪੁਰਾਣੀ ਬਿਲਡਿੰਗ ਵਾਲੇ ਆਏ ਇੱਥੇ?
ਹਾਂਜੀ, ਪੁਰਾਣੀ ਬਿਲਡਿੰਗ ਵਾਲੇ ਹੈਗੇ
ਆਜੋ ਆਜੋ
ਹਾਂਜੀ ਬੈਠੇ ਆ।
ਬਿਲਡਿੰਗ ਇੱਥੇ,
ਤੇ ਨਾਲੇ ਮੇਰੀ ਗੱਲ ਸੁਣੋ ਭਾਜੀ,
ਆਜੋ, ਗੱਲ
ਵਾਈਟ ਕੁੜਤੇ ਜਾਮੇ ਵਾਲੇ,
ਜਿਹੜੀ ਉੱਪਰੋਂ ਕੰਧ ਆ ਉਹ ਵੱਧ ਉਹ ਵੀ ਉਹਨਾਂ ਨੂੰ ਕਹਿ ਕੇ ਲਾਓ, ਉਹਨੇ ਮੇਰਾ ਨੁਕਸਾਨ
ਆਓ ਤਾਂ ਸਹੀ, ਆਓ
ਉਹ ਕਹੀ ਜਾਂਦੇ ਆ ਵੀ ਸਾਡਾ ਕੇਸ ਚੱਲਦਾ ਜੀ।
ਹੋ ਸਕਦਾ।
ਬਾਜੀ, ਆਓ, ਗੱਲ ਕਰ ਲੈਂਦੇ ਆ ਤੁਸੀਂ ਆਓ।
ਆਹ ਹੈਗੇ ਆ ਭਾਜੀ ਇੱਧਰ, ਆਹ ਕਿਰਾਏਦਾਰ ਇੱਧਰ ਬੈਠੇ, ਇਹਨਾਂ ਕੋਲੇ ਪਾਰਲਰ ਆ ਉੱਪਰ, ਇਹਨਾਂ ਦੀ ਮਿਸੇਜ ਕੋਲੇ ਆ ਜੀ।
ਕੌਣ ਜੀ? ਅੱਛਾ, ਪਾਰਲਰ ਸਰ ਤੁਹਾਡੇ ਕੋਲ ਉੱਤੇ ਜੀ। ਤੇ ਬਿਲਡਿੰਗ ਦੀ ਹਾਲਤ ਇੰਨੀ ਖਸਤੇ ਨੂੰ ਰਿਪੇਅਰ ਕਿਉਂ ਨਹੀਂ ਕਰਾਉਂਦੇ ਜੀ?
ਰਿਪੇਅਰ ਉੱਪਰੋਂ ਤਾਂ ਸਾਰੀ ਹੋਈ ਹੋਈ ਸੀਗੀ, ਇੱਧਰ ਕੰਧ ਦੀ ਲਾਲ ਇੱਧਰਲਾ ਜਿਹੜਾ ਹਿੱਸਾ ਹੈ ਨਾ, ਉਹ ਕਾਫੀ ਪੁਰਾਣਾ ਸੀਗਾ। ਉਹ ਸੋਚਦੇ ਸੀਗੇ ਵੀ ਆ ਬਾਰਿਸ਼ ਹਟ ਜਾਵੇ ਤਾਂ ਕਰਾ ਲਈਏ।
ਅੱਛਾ, ਪਾਰਲਰ ਚੱਲਦਾ ਪਿਆ ਹੁਣ ਵੀ?
ਨਾ, ਹੁਣ ਤਾਂ ਬਾਹਰ ਚੱਲਦਾ ਸੀਗਾ।
ਨਹੀਂ, ਫਿਰ ਤੁਸੀਂ ਆਪ ਵੀ ਉੱਥੇ ਆਉਂਦੇ ਆ, ਬਹਿੰਦੇ ਆ?
ਮੇਰੀ ਵਾਈਫ ਹੁੰਦੀ ਆ।
ਫਿਰ ਉਹ ਤਾਂ ਤੁਹਾਡੇ ਲਈ ਵੀ ਖਤਰਾ ਆ।
ਹਾਂ, ਖਤਰਾ ਆ ਸਾਨੂੰ।
ਜੇ ਆਂਢੀਆਂ ਗੁਆਂਢੀਆਂ ਲਈ ਖਤਰਾ, ਤੁਹਾਡੇ ਲਈ ਵੀ ਖਤਰਾ ਦੀ ਰਿਪੇਅਰ ਕਰਾ ਲੈਣੀ ਚਾਹੀਦੀ ਆ।
ਹੁਣ ਕਰਾਵਾਂਗੇ। ਹੁਣ ਬੰਦਾ ਦੇਖੋ, ਉਹ ਤਾਂ ਬੇਹੋਸ਼ ਹੋਈ ਪਈ ਹੈ ਘਰ ਦੇ ਵਿੱਚ, ਉਹ ਸਦਮੇ ਦੇ ਵਿੱਚ।
ਅੱਛਾ, ਓਕੇ।
ਉਹ ਠੀਕ ਹੋ ਜਾਊਗੀ ਥੋੜਾ ਜਿਹਾ ਤਾਂ ਫਿਰ ਸੈੱਟ ਕਰਾਂਗੇ ਹੌਲੀ ਹੌਲੀ।
ਪਰ ਇਹ ਲੋਕ ਕਹਿੰਦੇ ਆ, ਦੁਕਾਨਾਂ ਵਾਲੇ ਕਹਿੰਦੇ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਕਿ ਰਿਪੇਅਰ ਕਰਾਓ, ਕਹਿੰਦੇ ਇਹਨਾਂ ਨੇ ਸੁਣੀ ਨਹੀਂ ਗੱਲ, ਜੇ ਸੁਣ ਲੈਂਦੇ ਤਾਂ ਭਾਣਾ ਨਾ ਵਾਪਰਦਾ।
ਨਾ, ਇਦਾਂ ਦੀ ਤਾਂ ਕੋਈ ਗੱਲ ਨਹੀਂ ਹੋਈ, ਅਸੀਂ ਤਾਂ ਆਪ ਨਾਲ ਦੀ ਨਾਲ ਕਰਾਉਂਦੇ ਰਹੇ ਹਾਂ ਰਿਪੇਅਰ।
ਆਹ ਉੱਪਰਲਾ ਭਾਜੀ, ਇਹਨਾਂ ਨੂੰ ਕਹਿ ਕੇ ਮਾੜਾ ਜਿਹਾ ਉੱਪਰ ਉਹ ਜਿਹੜੀ ਮੇਰੇ ਵੱਲ ਇੱਧਰ ਕੰਧ ਵਾ, ਉਹਦਾ ਵੀ ਹੱਲ ਕਰਾਓ, ਲਹਾਓ ਉਹ।
ਤੁਸੀਂ ਗੱਲ ਸੁਣੋ, ਬੰਦਾ ਲਿਆਓ ਕੋਈ ਮੇਰੇ, ਦੇਖੋ ਮੈਂ ਹੈਗਾ।
ਦੇਖੋ, ਉਹ ਵੀ ਘਬਰਾਏ ਹੋਏ ਆ, ਤਕਲੀਫ 'ਚ ਨੇ।
ਕੋਈ ਗੱਲ ਨਹੀਂ, ਉਹ ਤਾਂ ਅਸੀਂ ਉਹ ਅੰਕਲ ਜੀ ਕੋਈ ਗੱਲ ਨਹੀਂ, ਉਹ ਕਰਵਾ ਲੈਣੇ ਜੇ, ਅਸੀਂ ਤੁਹਾਡੀ ਸਹਿਮਤੀ ਲੈਣੀ ਆ ਹਨਾ ਵੀ ਅਸੀਂ ਲਹਾ
ਆਪਾਂ ਉਹਨਾਂ ਦੀ ਵੀ ਸਿਚੁਏਸ਼ਨ ਸਮਝ ਗਏ। ਦੇਖੋ, ਇਸ ਟਾਈਮ ਉਹ ਵੀ ਪੇਨ 'ਚ ਨੇ, ਤਕਲੀਫ 'ਚ ਨੇ, ਉਹ ਵੀ ਘਬਰਾਏ ਹੋਏ ਆ।
ਮੈਂ ਕਹਿੰਦਾ ਵੀ ਪੈਸੇ ਅਸੀਂ ਦੇ ਦੇਵਾਂਗੇ, ਤੁਸੀਂ ਕਰਵਾ ਲਓ।
ਔਰ ਇਹ ਤੋਂ ਬੜੀ ਕੀ ਗੱਲ ਹੋ ਸਕਦੀ ਆ?
ਉਹ ਕਹਿੰਦੇ ਖਰਚਾ ਦੇ ਦੇਵਾਂਗੇ।
ਦੇਖੋ, ਇਹ ਤੋਂ ਬੜੀ ਕੀ ਗੱਲ ਹੋ ਸਕਦੀ ਆ? ਉਹਨਾਂ ਨੇ ਪੂਰਾ ਸਹਿਯੋਗ ਦਿੱਤਾ।
ਉੱਪਰੋਂ ਬਾਦਰਾ ਲਾ ਦਿਆਂਗੇ ਅਸੀਂ।
ਉਹ ਦੇਖੋ, ਹੁਣ ਸਹਿਯੋਗ ਦੇ ਰਹੇ ਆ, ਉਹ ਵੀ ਘਬਰਾਏ ਹੋਏ ਆ।
ਪਤਾ ਵਾ, ਅਸੀਂ ਤਾਂ ਆਪ
ਦੇਖੋ, ਇਹ ਤਾਂ ਅਚਾਨਕ ਹੋ ਗਿਆ।
ਬਚ ਗਏ ਮਹਾਰਾਜ, ਅਸੀਂ ਤਾਂ ਉੱਠ ਕੇ ਆਏ ਗਏ ਹੀ ਆ ਜੀ।
ਠੀਕ ਹੈ ਜੀ, ਚੰਗੀ ਗੱਲ ਹੈ, ਚੰਗੀ ਗੱਲ ਹੈ।
ਠੀਕ ਹੈ ਜੀ।
ਦੇਖੋ, ਉਹਨੇ ਤਾਂ ਕਹਿ ਦਿੱਤਾ, ਕਹਿੰਦੇ ਕਿ ਤੁਸੀਂ ਜੋ ਖਰਚਾ ਹੋਊਗਾ ਦੇ ਦਾਂਗੇ ਔਰ ਬਚਾਅ ਹੋ ਗਿਆ। ਕੋਈ ਤੁਸੀਂ ਗੱਲ ਕਹਿਣੀ ਚਾਹੋ, ਕੋਈ ਪ੍ਰਸ਼ਾਸਨ ਤੋਂ ਮੰਗ?
ਨਹੀਂ, ਜੋ ਹੋਊਗਾ ਠੀਕ ਆ, ਜੋ ਭਰਾ ਸਾਡੇ ਕਹਿਣਗੇ ਉਹ ਉੱਦਾਂ ਅਸੀਂ ਕਰਾਂਗੇ।
ਅੱਛਾ, ਇੱਕ ਗੱਲ ਦੱਸਿਓ, ਕਹਿੰਦੇ ਕਿ ਪਿੱਪਲ ਖੋਖਲਾ ਹੋਣ ਕਰਕੇ ਇਹ ਵੀ ਕੋਈ ਵਜ੍ਹਾ ਕਾਰਨ ਬਣਿਆ ਕਿ ਇਹ ਕਹਿੰਦੇ ਜਿਵੇਂ ਮੁੜ ਕੇ ਹੇਠਾਂ ਡਿੱਗ ਗਿਆ? ਨਹੀਂ, ਕਿਉਂਕਿ ਕਈ ਵੇਲੇ ਜੜ੍ਹਾਂ ਤਾਂ ਕਮਜ਼ੋਰ ਕਰ ਦਿੰਦਾ।
ਉੱਪਰੋਂ ਇਹ ਬਾਥਰੂਮ, ਉੱਪਰਲੀ ਬਿਲਡਿੰਗ ਜ਼ਿਆਦਾ ਆ ਸਰ ਜੀ, ਉਹ ਜਿਹੜੀ ਉੱਪਰਲੀ ਬਿਲਡਿੰਗ ਆ ਉਹ ਜ਼ਿਆਦਾ ਸੀਗਾ।
ਓਕੇ, ਦੇਖੋ, ਗੱਲ ਪਤਾ ਕੀ ਹੈ ਜੀ, ਮੈਂ ਉਹਨਾਂ ਦਾ ਪੱਖ ਲੈ ਰਿਹਾ ਨਾ, ਮੈਨੂੰ ਉਹਨਾਂ ਦਾ ਪੱਖ ਵੀ ਲੈਣਾ ਪੈਣਾ ਕਿ ਨਹੀਂ ਲੈਣਾ ਪੈਣਾ? ਉਹ
ਬਾਥਰੂਮ ਅਸੀਂ ਮਤਲਬ ਵਰਤਦੇ ਨਹੀਂ ਸੀ ਬਹੁਤ ਦੇਰ ਤੋਂ, ਕੋਈ ਮਤਲਬ।
ਚਲੋ, ਤੁਸੀਂ ਠੀਕ ਹੋ?
ਹਾਂ
ਕੋਈ ਦਵਾ ਦਾਰੂ ਦੀ ਲੋੜ ਤਾਂ ਨਹੀਂ? ਠੀਕ ਹੋ? ਕੋਈ ਮਨ ਤੇ ਭਾਰ ਆ? ਸਾਰੇ ਆਪਾਂ ਪਰਿਵਾਰ ਹੀ ਆ, ਤੁਹਾਡੇ ਨਾਲ ਹੀ ਆ, ਘਬਰਾਉਣਾ ਨਹੀਂ ਜੀ। ਠੀਕ ਹੈ ਜੀ। ਉਹ ਦੇਖੋ, ਉਹ ਸਹਿਯੋਗ ਕਰ ਰਹੇ, ਆਪਾਂ ਵੀ ਸਹਿਯੋਗ ਕਰੀਏ। ਠੀਕ ਹੈ ਜੀ, ਸ਼ੁਕਰੀਆ। ਕੀ ਨਾਮ ਅੰਕਲ ਤੁਹਾਡਾ?
ਮੇਰਾ ਅਸ਼ੋਕ।
ਠੀਕ ਹੈ, ਅਸ਼ੋਕ ਹੀ ਰਹਿਣਾ ਜੀ। ਉਹ ਮਨ ਸ਼ੋਕ ਹੀ ਰੱਖਣਾ, ਸ਼ੋਕ ਨਹੀਂ ਰੱਖਣਾ ਮਨ 'ਚ ਕੋਈ।
ਮੀਡੀਆ ਵਾਲੇ ਬੰਦੇ ਵੀ।
ਜੀ ਆਓ ਜੀ। ਜੀ ਬੱਤਰਾ ਜੀ ਧਰਮ ਪ੍ਰਚਾਰਕ ਵੀ ਨੇ ਔਰ ਸਮਾਜ ਸੇਵੀ ਵੀ ਨੇ। ਬੱਤਰਾ ਸਾਹਿਬ, ਇੱਕ ਵਾਰੀ ਪੂਰੀ ਗੱਲ ਸਮਝਾਓ ਤੁਸੀਂ, ਕਿਉਂਕਿ ਜਿੰਨੀ ਡਿਟੇਲ, ਜਿੰਨੀ ਸਹਿਜ ਜਾਣਕਾਰੀ ਤੁਸੀਂ ਦੇ ਦੇਣੀ ਹੈ, ਉਹ ਸਾਡੇ ਕੋਲ ਵੀ ਨਹੀਂ ਹੈਗੀ, ਕਿਉਂਕਿ ਤੁਸੀਂ ਜੀ ਜਾਣਕਾਰੀ ਦਿਓ ਇੱਕ ਵਾਰੀ। ਜੀ
ਹਾਂ, ਇੱਕ ਮਿੰਟ, ਇੱਕ ਮਿੰਟ, ਉਹ ਕੈਮਰਾ ਦੂਜਾ ਕੀਤਾ ਆ।
ਕੋਈ ਗੱਲ ਜੀ।
ਇਹ ਇਸ ਤਰ੍ਹਾਂ ਜੀ, ਇਹ ਜਿਹੜੀ ਬਿਲਡਿੰਗ ਹੈ, ਇਹਦੇ ਬਾਰੇ ਮੈਂ ਦੱਸਦਾ ਵੀ ਇਹ ਬਹੁਤ ਪੁਰਾਣੀ ਆ। ਜਿੰਨਾ ਮੇਰਾ ਇੱਥੇ ਕੋਠੀ ਰੋਡ ਤੋਂ ਜਦ ਅਸੀਂ ਰਹਿੰਦੇ ਆ, 1970 ਵਿੱਚ ਇੱਥੇ ਗੰਨਾ ਦਫ਼ਤਰ ਹੁੰਦਾ ਸੀ।
ਇੱਥੇ
ਹਾਂਜੀ, ਇਹ ਉੱਪਰ ਜਿਹੜੀ ਬਿਲਡਿੰਗ ਦੇਖ ਰਹੇ ਹੋ ਡਬਲ ਸਟੋਰੀ, ਇਹ ਗੰਨਾ ਦਫ਼ਤਰ ਸੀਗਾ ਇੱਥੇ ਪਹਿਲਾਂ, ਤੇ ਨੀਚੇ ਦੀਆਂ ਦੁਕਾਨਾਂ ਸਾਰੀਆਂ ਜਿਹੜੀਆਂ ਨਜ਼ਰ ਆ ਰਹੀਆਂ ਤੁਹਾਨੂੰ ਇਹੀ ਹੈ।
ਬਹੁਤ ਪੁਰਾਣਾ ਸੀਗਾ।
ਪਰ ਇਹਦੀ ਹਾਲਤ 1970 ਵਿੱਚ ਵੀ ਇੰਨੀ ਵਧੀਆ ਨਹੀਂ ਸੀਗੀ ਤੇ ਹੁਣ ਤਾਂ ਬਹੁਤ ਹੀ ਮਾੜੀ ਆ। ਇੰਨੀਆਂ ਬਰਸਾਤਾਂ ਪੈਂਦੀਆਂ, ਕਾਰਪੋਰੇਸ਼ਨ ਔਰ ਪ੍ਰਸ਼ਾਸਨ, ਉਹਦੀ ਇਹ ਅਹਿਮ ਜ਼ਿੰਮੇਵਾਰੀ ਹੈ ਕਿ ਜਦੋਂ ਇੱਕ ਗੱਡੀ ਦੀ ਆਰਸੀ ਬਣਦੀ ਆ ਤਾਂ 15 ਸਾਲ ਬਾਅਦ ਕਹਿੰਦੇ ਇਹਨੂੰ ਕਬਾੜ 'ਚ ਵੇਚ ਦਿਓ ਜਾਂ ਪਾਣੀ 'ਚ ਸਿੱਟ ਦਿਓ, ਠੀਕ ਹੈ ਨਾ? ਉਹ 15 ਸਾਲ ਉਹਦੀ ਮਿਆਦ ਖਤਮ ਹੋ ਜਾਂਦੀ ਹੈ ਤੇ ਬਿਲਡਿੰਗ ਦੀ ਵੀ ਇੱਕ ਮਿਆਦ ਹੁੰਦੀ ਹੈ। ਜਦੋਂ ਨਕਸ਼ਾ ਪਾਸ ਨਹੀਂ ਹੁੰਦਾ ਤਾਂ ਬਿਲਡਿੰਗ ਢਾਣ ਆ ਜਾਂਦੇ ਆ। ਇਹਦਾ ਨਕਸ਼ਾ ਪਾਸ ਹੈ ਜਾਂ ਨਹੀਂ, ਇਹ ਕਿਸੇ ਨੂੰ ਨਹੀਂ ਪਤਾ। ਇਹਦੇ ਜਿਹੜੇ ਮਾਲਕ ਆ ਬਾਹਰ ਬੈਠੇ ਆ, ਕਿਰਾਇਆ ਲੈਂਦੇ ਨਹੀਂ ਲੈਂਦੇ ਉਹਨਾਂ ਦਾ ਸਬਜੈਕਟ ਹੈ। ਪਰ ਇਹ ਜਿਹੜੇ ਦੁਕਾਨਦਾਰ ਇੱਥੇ ਬੈਠੇ ਆ ਜਾਂ ਪਬਲਿਕ ਦੀ ਆਵਾਜਾਈ ਆ, ਇਹ ਬਿਲਡਿੰਗ ਡਿੱਗਣ ਦੇ ਨਾਲ ਪਬਲਿਕ ਦਾ ਕਿੰਨਾ ਨੁਕਸਾਨ, ਜਾਨੀ ਨੁਕਸਾਨ ਹੋ ਸਕਦਾ ਸੀ। ਪਰ ਅੱਜ ਕੁਝ ਜਿੱਦਾਂ ਉਹਨੇ ਦੀਪੂ ਨੇ ਦੱਸਿਆ ਵੀ ਕੋਈ ਪਰਮਾਤਮਾ ਦੀ ਐਸੀ ਵਿਸ਼ੇਸ਼ ਕਿਰਪਾ ਉਹਦੇ ਤੇ ਹੋ ਗਈ, ਨਹੀਂ ਤਾਂ ਇੱਕ ਸੈਕਿੰਡ ਪਹਿਲਾਂ ਕਸਟਮਰ ਉਹਦੇ ਕੋਲੋਂ ਸਮਾਨ ਲੈ ਕੇ ਗਿਆ, ਕਸਟਮਰ ਇੱਧਰ ਗਿਆ ਤੇ ਉਹ ਸਮਾਨ ਡਿੱਗ ਗਿਆ ਤੇ ਉਹ ਦੀਪੂ ਪੌੜੀਆਂ ਵੱਲ ਨੂੰ ਭੱਜ ਗਿਆ। ਤੇ ਜਿਹੜੇ ਉਹ ਬਿਊਟੀ ਪਾਰਲਰ ਵਾਲੇ ਮੈਡਮ ਆ, ਉਹ ਵੀ 10 ਮਿੰਟ ਪਹਿਲਾਂ ਹੀ ਉੱਪਰ ਚੜੇ ਸੀਗੇ ਤੇ ਕੋਈ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਬਚਾਅ ਹੋ ਗਿਆ, ਪਰ ਦੁਕਾਨਦਾਰਾਂ ਦਾ ਨੁਕਸਾਨ ਹੋਇਆ, ਗੁਆਂਢੀਆਂ ਦਾ ਵੀ
ਕੁਛ ਰਾਹਗੀਰਾਂ ਸੱਟਾਂ ਲੱਗੀਆਂ, ਚਲੇ ਗਏ।
ਦੇਖੋ, ਕੋਈ ਵੱਡਾ ਨੁਕਸਾਨ ਹੋਵੇ ਉਸ ਤੋਂ ਪਹਿਲਾਂ ਰਿਪੇਅਰ ਜ਼ਰੂਰੀ ਆ।
ਹੋਇਆ। ਰਿਪੇਅਰ ਜ਼ਰੂਰੀ ਆ। ਬਿਲਡਿੰਗ ਦੀ ਹਾਲਤ ਦੇਖ ਕੇ ਸਭ ਨੂੰ ਨਜ਼ਰ ਆਉਂਦਾ ਆ ਵੀ ਇਹ
ਦੇਖੋ, ਉਹ ਨਾਲ ਦੀ ਦੀ ਵੀ ਥੋੜੀ ਹਾਲਤ ਖਰਾਬ ਹੈ। ਨਗਰ ਕੌਂਸਲ ਕਰਦੀ ਕੀ ਆ?
ਨਗਰ ਕੌਂਸਲ ਨੂੰ ਵੀ ਇਹ ਚਾਹੀਦਾ, ਪ੍ਰਸ਼ਾਸਨ ਨੂੰ ਵੀ ਚਾਹੀਦਾ, ਜਿੰਨੀਆਂ ਬਿਲਡਿੰਗਾਂ ਨਵੇਂ ਸ਼ਹਿਰ 'ਚ ਪੁਰਾਣੀਆਂ ਜਿਹੜੀਆਂ ਦੀ ਖਸਤਾ ਹਾਲਤ ਹੈ, ਉਹਨਾਂ ਨੂੰ ਇੱਕ ਨੋਟਿਸ ਕਰੇ ਆ ਕੇ, ਉਹਨਾਂ ਨੂੰ ਨੋਟਿਸ ਭੇਜੇ ਵੀ ਇਹਨੂੰ ਠੀਕ ਕਰਾਓ, ਨਹੀਂ ਤਾਂ ਅਸੀਂ ਢਾਹ ਦੇਣੀ ਆ, ਤਾਂ ਕਿ ਜਾਨੀ ਨੁਕਸਾਨ ਜਿਹੜਾ ਬਚ ਸਕੇ।
ਪੁਰਾਣੀਆਂ ਪਈਆਂ
ਇਹ ਸਬਕ ਜੇ ਅੱਜ ਨਹੀਂ ਲਿਆ ਤਾਂ ਆਉਣ ਵਾਲੀ ਕੱਲ ਨੂੰ ਫਿਰ ਇਹ ਹਾਦਸਾ ਹੋ ਸਕਦਾ।
ਫਿਰ ਮੁੜ ਕੇ ਮੁਆਵਜ਼ੇ ਦਿੰਦੇ ਫਿਰਦੇ ਆ, ਫਿਰ ਮੁੜ
ਹਾਂ, ਮੁਆਵਜ਼ਾ ਮਿਲਦਾ ਹੀ ਨਹੀਂ। ਅੱਜ ਮੈਂ ਕਹਿੰਦਾ ਜੇ ਇਹ ਹਾਦਸਾ
ਐਲਾਨ ਕਰਦੇ ਮੁਆਵਜ਼ਿਆਂ ਦੇ, ਐਲਾਨ ਕਰਦੇ।
ਵੱਡਾ ਹੁੰਦਾ ਤਾਂ ਇਹ ਦੁਕਾਨਦਾਰ ਕਹਿਣਾ ਤੂੰ ਤਾਂ ਰੇਹੜੀ ਆ, ਤੇਰੇ ਕੋਲ ਕਿਹੜਾ ਕੋਈ ਲਿਖਤ ਆ, ਤੇਰਾ ਕਿਹੜਾ ਕੋਈ ਬੀਮਾ ਆ, ਤਾਂ ਕੋਈ ਮੁਆਵਜ਼ਾ ਨਹੀਂ ਮਿਲਣਾ ਸੀ, ਠੀਕ ਹੈ ਨਾ? ਅੱਜ ਚਲੋ ਨੁਕਸਾਨ ਨਹੀਂ ਹੋਇਆ, ਥੋੜਾ ਹੋਇਆ, ਇੰਨਾ ਕੁ ਤੱਕ ਦਾ ਝੱਲ ਲਊਗਾ।
ਲੱਗੀਆਂ ਤਾਂ ਸੱਟਾਂ ਮੋਟਰਸਾਈਕਲ ਵਾਲੇ ਜਿਹੜੇ ਤੁਰੇ ਜਾਂਦੇ ਸੀ ਨਾ ਬਾਹਰ, ਗਾਹਕ ਸੀ, ਉਹਨਾਂ ਦੇ ਲੱਗੀਆਂ ਸੱਟਾਂ।
ਬਹੁਤ ਜ਼ਿਆਦਾ ਨੁਕਸਾਨ ਆ ਪਬਲਿਕ ਕਿੰਨੇ ਕਸਟਮਰ
ਦੇਖੋ, ਸਿਰਫ ਦੁਕਾਨਾਂ ਦੀ ਗੱਲ ਨਹੀਂ, ਮਲਬਾ ਸੜਕ ਤੱਕ ਆ ਗਿਆ ਆ। ਜਿਹੜੇ ਰਾਹਗੀਰ ਆ, ਮੰਨ ਲਓ ਕੋਈ ਮੋਟਰਸਾਈਕਲ ਤੇ ਆ ਰਿਹਾ, ਕੋਈ ਪੈਦਲ ਆ ਰਿਹਾ, ਉਹਨਾਂ ਦੇ ਉੱਤੇ ਵੀ ਇੱਟ ਡਿੱਗਦੀ ਆ, ਮਲਬਾ ਡਿੱਗਦਾ ਆ, ਤਬੂਕ ਬਣੇ ਹੋਏ ਆ।
ਲੱਗੀਆਂ ਸੱਟਾਂ ਥੋੜ੍ਹੀਆਂ
ਕਹਿੰਦੇ ਥੋੜੀ ਥੋੜੀ ਸੱਟ ਲੱਗੀ ਆ, ਜਿਹੜੇ ਬੰਦੇ ਇੱਥੋਂ ਲੰਘੇ ਆ ਥੋੜੀ ਬਹੁਤੀ ਸੱਟ
ਲੱਗੀਆਂ ਸਾਰਾ ਦੋ ਰਾਹਗੀਰਾਂ ਦੇ ਗਈਆਂ, ਲੱਗੀ ਆ ਥੋੜੀ ਥੋੜੀ ਮੋਟਰਸਾਈਕਲ ਵਾਲੇ ਦੇ, ਲੇਡੀਜ਼ ਔਰ ਮੋਟਰਸਾਈਕਲ
ਪਰ ਲੋਕਾਂ ਨੂੰ ਪਤਾ ਕਿ ਹੱਲ ਕੋਈ ਨਹੀਂ ਹੋਣਾ, ਚੱਲੀਏ ਆਪਣਾ ਇਲਾਜ
ਲੱਗੀ।
ਚੱਲੀਏ।
ਕਰਾਈਏ, ਇੱਥੇ ਆਉਣਾ ਕਿਹੜੇ ਨੇ ਆ?
ਹਾਂਜੀ, ਉਹ ਸੱਟਾਂ ਲੱਗੇ ਚਲੇ ਗਏ। ਹਾਂਜੀ, ਗਿਰ ਕੇ ਵੀ ਗਿਆ ਸੀ ਮੋਟਰਸਾਈਕਲ, ਲੇਡੀਜ਼ ਗਿਰ ਗਏ, ਏਦਾਂ ਮੁੱਦੇ ਲੰਮੇ ਪਏ ਸੀ ਜਿਸ ਵੇਲੇ ਇਹ ਹਾਦਸਾ ਹੋਇਆ, ਉਹ ਲੰਮੇ ਪਏ ਸੀ, ਲੇਕਿਨ ਉਹਨਾਂ ਨੇ ਕਿਹਾ ਸ਼ੁਕਰ ਕਰ ਪਰਮਾਤਮਾ ਸਾਨੂੰ ਬਚਾ ਲਿਆ ਅੱਜ।
ਅੱਛਾ, ਮੁੜ ਕੇ ਕਹਿੰਦੇ ਨਾ ਕੁਦਰਤੀ, ਕੁਦਰਤੀ ਥੋੜੇ, ਇਹ ਜਿਹੜੇ ਮੈਨ ਹਿਊਮਨ ਐਰਰ ਆ, ਇਹ ਹਿਊਮਨ ਐਰਰ ਆ।
ਗਲਤੀਆਂ।
ਨਗਰ ਕੌਂਸਲ ਨੂੰ ਇੱਥੇ ਆਉਣਾ ਚਾਹੀਦਾ, ਵਿਸ਼ੇਸ਼ ਤੌਰ ਤੇ ਪੂਰਾ ਦੇਖਣਾ ਚਾਹੀਦਾ ਕਿ ਸ਼ਹਿਰ 'ਚ ਕਿਹੜੀਆਂ ਬਿਲਡਿੰਗਾਂ ਜਿਨ੍ਹਾਂ ਦੀ ਹਾਲਤ ਖਸਤਾ ਆ, ਕਮਜ਼ੋਰ ਹੈ, ਉਹਨਾਂ ਦੀ ਰਿਪੇਅਰ ਹੋਣੀ ਚਾਹੀਦੀ ਹੈ।
ਉਹ ਤਾਂ ਜਿਹੜੇ ਜਿਨ੍ਹਾਂ ਕੋਲ ਪਾਵਰ ਅਟਾਰਨੀ, ਉਹ ਕਹਿੰਦੇ ਵੀ ਆਹ ਜਿਹੜੀ ਦੁਕਾਨ ਆ ਮੂਲ ਰਾਜ ਦੇ ਨਾਮ ਤੇ, ਉਹਨਾਂ ਨੇ ਸਟੇ ਲਿਆ ਆ, ਜੇ ਉਹਨਾਂ ਨੇ ਡੀਸੀ ਸਾਹਿਬ ਨੂੰ ਕੰਪਲੇਂਟ ਵੀ ਕੀਤੀ ਆ, ਉਹ ਖੜੇ ਨੇ ਜਿਹੜੇ ਉਹ ਕੁੜਤੇ ਪਜਾਮੇ ਵਾਲੇ ਭਾਈ ਸਾਹਿਬ ਜੱਬੋਵਾਲ ਤੋਂ, ਉਹਨਾਂ ਦੀ ਬਿਲਡਿੰਗ ਆ, ਤੇ ਉਹ ਕਹਿੰਦੇ ਉਹਨਾਂ ਨੇ ਸਟੇ ਲਿਆ। ਬਸ ਸਟੇ ਲਿਆ, ਇਹ ਸਰਕਾਰ ਦੀ ਤੇ ਤੁਹਾਡੀ ਲੜਾਈ ਆ, ਪਬਲਿਕ ਤਾਂ ਮਰ ਰਹੀ ਆ ਨਾ, ਆਮ ਜਨਤਾ ਤਾਂ ਇਹਦੇ ਵਿੱਚ ਪਿਸ ਰਹੀ ਆ। ਕਸੂਰ ਤੁਹਾਡੀ ਬਿਲਡਿੰਗ 70 ਸਾਲ ਪੁਰਾਣੀ ਹੈ ਜਾਂ 100 ਸਾਲ ਪੁਰਾਣੀ ਹੈ, ਅੱਜ ਮਰਦਾ ਕੌਣ ਪਿਆ?
100 ਸਾਲ ਪੁਰਾਣੀ, 100 ਸਾਲ।
ਤੁਸੀਂ ਥੋੜੀ ਮਰਦੇ, ਤੁਸੀਂ ਤਾਂ ਕੈਨੇਡਾ ਬੈਠੇ ਆ ਜਾਂ ਜੱਬੋਵਾਲ ਬੈਠੇ ਆ, ਤੇ ਬਾਜ਼ਾਰ ਵਾਲੇ ਮਰਦੇ ਆ, ਕੋਠੀ ਰੋਡ ਵਾਲੇ। ਆ ਨੁਕਸਾਨ ਇਹਨਾਂ ਦਾ ਪਾਵਲੇ ਦਾ
ਇਹ ਤਾਂ ਭਰਿਆ ਰਹਿੰਦਾ ਇਹ
ਪੁੱਛੀਏ ਉਹਨਾਂ ਤੋਂ, ਪੁੱਛੀਏ ਪੁੱਛੀਏ, ਸਵਾਲ ਪੁੱਛੀਏ।
ਕਿੰਨਾ ਨੁਕਸਾਨ ਹੋਇਆ? ਹਾਂ, ਪੁੱਛੋ ਉਹਨਾਂ ਨੂੰ।
ਆਓ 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 ਜੀ, ਆਓ। ਇੱਕ ਮਿੰਟ ਸਰ, ਇੱਕ ਮਿੰਟ ਆਉਂਗੇ ਜੀ? ਪਾਵਰ ਅਟਰਨੀ ਤੁਹਾਡੇ ਕੋਲ ਹੈ ਜੀ? ਆਓ ਜਰਾ ਇੱਕ ਮਿੰਟ, ਆਓ ਜੀ, ਇੱਕ ਮਿੰਟ ਆਓ
ਇਹ ਜੱਬੋਵਾਲ ਤੋਂ ਹੀ ਨਹੀਂ ਹੈਗੇ, ਇਹਨਾਂ ਕੋਈ ਪਾਵਰ ਅਟਾਰਨੀ ਹੁਣੇ ਆਈ ਹੈ, ਦੱਸਦੇ ਪਹਿਲਾਂ ਦੱਸਿਆ ਇਹਨਾਂ ਨੇ।
ਹੁਣ ਜਿਹੜੇ ਬਾਜ਼ਾਰ ਵਾਸੀ ਆ, ਸੱਚੀ ਗੱਲ, ਸਵਾਲ ਉਹਨਾਂ ਦਾ ਇਹ ਕਹਿੰਦੇ ਕਿ ਚਲੋ ਤੁਹਾਡਾ ਇਸ਼ੂ ਹੋ ਸਕਦਾ, ਤੁਸੀਂ ਕੇਸ ਲੜ ਰਹੇ ਹੋਵੋਗੇ, ਪਰ ਹੁਣ ਬਿਲਡਿੰਗ ਦੀ ਹਾਲਤ ਇੰਨੀ ਖਸਤਾ ਆ, ਆ ਦੇਖੋ ਰਾਹਗੀਰਾਂ ਨੂੰ ਵੀ ਦਿੱਕਤ ਆ ਰਹੀ ਹੈ, ਫਿਰ ਇਹਨਾਂ ਦਾ ਵਾਲੀ ਵਾਰਸ ਕੌਣ ਹੈ? ਇਹ ਕਿਉਂ ਭੁਗਤਣ
ਸਰ, ਇਸ ਤਰ੍ਹਾਂ ਆ, ਅਸੀਂ ਬਿਲਡਿੰਗ ਨੂੰ ਮੁਰੰਮਤ ਕਰਾਉਣ ਲਈ ਕੋਸ਼ਿਸ਼ ਕੀਤੀ ਸੀ ਫਰਵਰੀ ਦੇ ਵਿੱਚ, ਅਪ੍ਰੈਲ ਵਿੱਚ ਜਾਂ ਮਾਰਚ ਮਹੀਨੇ ਦੀ ਗੱਲ ਹੈ, ਕੋਸ਼ਿਸ਼ ਕੀਤੀ ਹੈ।
ਜੀ?
ਉਹਨਾਂ ਨੇ ਕੋਰਟ 'ਤੇ ਜਾ ਕੇ ਸਟੇ ਲੈ ਲਿਆ ਸਾਡੇ ਅਗੇਂਸਟ।
ਕਿਹਨਾਂ ਨੇ ਜੀ?
ਆ ਮੂਰ ਰਾਜ ਨੇ।
ਅੱਛਾ ਜੀ,
ਤੇ ਮੇਰੇ ਅਗੇਂਸਟ ਉਹਨੇ ਕੇਸ ਕਰਤਾ ਕਿ ਮੈਂ ਬਿਲਡਿੰਗ ਇੱਥੇ ਦੁਕਾਨ ਕਰ ਰਿਹਾ ਤੇ ਜ਼ਬਰਦਸਤੀ ਮੇਰੀ ਦੁਕਾਨ ਤੇ ਕਬਜ਼ਾ ਕਰ ਰਿਹਾ ਬੰਦਾ ਕੇ, ਜਦ ਕਿ 20 ਸਾਲ ਤੋਂ ਕੋਈ ਦੁਕਾਨ ਨਹੀਂ ਹੈ, ਖਾਲੀ ਬੰਦ ਪਈ ਦੁਕਾਨ 25 ਸਾਲ ਤੋਂ ਹੈ।
ਅੱਛਾ ਜੀ।
ਹਾਂਜੀ।
ਨਹੀਂ, ਪਰ ਇਹ ਰਿਪੇਅਰ ਕਿੱਦਾਂ ਹੋ ਸਕਦੀ ਹੈ?
ਸਰ, ਢਵਾਵਾਂਗੇ ਨਹੀਂ ਪਏ ਉੱਥੇ, ਢਵਾ ਦੇਵਾਂਗੇ ਅਸੀਂ। ਸਰ, ਕੋਈ ਹੱਥ ਤਾਂ ਲਾਉਣ ਦੇਵੇ। ਜਾਂ ਇੱਥੇ ਪਤਾ ਨਹੀਂ ਕਿੱਥੇ ਬਾਜ਼ਾਰੇ ਰਹਿ ਜਾ ਕਿਤੇ ਜੀ ਉਹ।
ਉਹ ਕਿੱਥੇ ਨੇ ਜੀ, ਖੁਦ ਕਿੱਥੇ ਨੇ?
ਜਿਹਦੀ ਦੁਕਾਨ ਹੈ
ਕਿੱਥੇ ਨੇ? ਹਾਂ, ਉਹ ਕੈਨੇਡਾ, ਜਿਹੜੇ ਕਹਿੰਦੇ ਕਿ ਦੁਕਾਨ ਮੇਰੀ, ਉਹ ਕਿੱਥੇ ਨੇ ਜਿਹਨਾਂ ਨਾਮ ਲਿਆ ਸੀ ਮੂਲ ਰਾਜ?
ਨਹੀਂ, ਉਹ ਤਾਂ ਕੈਨੇਡਾ ਰਹਿੰਦੇ ਆ ਜਿਹਨਾਂ ਦੇ
ਉਹ ਤਾਂ ਦਾਣਾ ਮੰਡੀ ਹੈ ਮੂਲ ਰਾਜ,
ਦਾਣਾ ਮੰਡੀ ਰਹਿੰਦੇ।
ਠੀਕ ਹੈ, ਚਲੋ, ਪਰ
ਹਾਂਜੀ।
ਦਾਣਾ ਮੰਡੀ ਸ਼ੋ।
ਰਲ ਮਿਲ ਕੇ ਮੈਂ ਕਹਿੰਦਾ ਕਿ ਇਨਸਾਨੀਅਤ ਨਾਤੇ ਇਹਨੂੰ ਰਿਪੇਅਰ ਤਾਂ ਕਰਾਉਣਾ ਚਾਹੀਦਾ ਨਾ, ਤਾਂ ਜੋ ਆਂਡੀਆਂ ਗੁਆਂਢੀਆਂ ਦਾ, ਸੜਕ ਤੇ ਆਉਣ ਵਾਲੇ ਲੋਕਾਂ ਦਾ ਨੁਕਸਾਨ ਨਾ ਹੋਵੇ, ਕਿਉਂਕਿ ਬਿਲਡਿੰਗ ਪੁਰਾਣੀ, ਹਾਲਤ ਤੁਸੀਂ ਦੇਖੋ।
ਨਹੀਂ, ਬਿਲਕੁਲ ਕਰਾਉਣੀ ਚਾਹੀਦੀ ਜੀ ਇਹ। ਅਸੀਂ ਤਾਂ ਤਿਆਰ ਆ, ਇਹ ਤਾਂ ਢੋਣ ਨੂੰ ਤਿਆਰ ਆ। ਮੈਂ ਤਾਂ ਉਹਨੂੰ ਕਹਤਾ ਦੁਕਾਨ ਉੱਪਰੋਂ ਖਾਲੀ ਕਰ ਦਿਓ, ਢਵਾ ਦੇਣਾ ਉੱਪਰਲਾ ਪੋਰਸ਼ਨ ਸਾਰਾ ਹੀ।
ਚਲੋ, ਇਹ ਹੁਣ ਸਬਜੈਕਟ ਕੋਰਟ ਤੇ, ਅਸੀਂ ਇਹਦੇ ਤੇ ਕੁਝ ਬੋਲ ਨਹੀਂ ਸਕਦੇ, ਤੇ ਇਹ ਤਾਂ ਕੋਰਟ ਦਾ ਮੈਟਰ ਹੈ, ਅਸੀਂ ਉਹਦੇ ਵਿੱਚ ਕੁਝ ਇੰਟਰਫੇਅਰ ਨਹੀਂ ਕਰ ਸਕਦੇ, ਪਰ ਤੁਸੀਂ ਇੱਥੋਂ ਦੇ ਹਾਲਾਤ ਦੇਖ ਸਕਦੇ ਹੋ।
ਸਰ, ਹੁਣ ਇਹ ਤਾਂ ਗੱਲ।
ਕੋਰਟ ਦੇ ਮੈਟਰ 'ਚ ਅਸੀਂ ਇੰਟਰਫੇਅਰ ਨਹੀਂ ਕਰ ਸਕਦੇ, ਤੁਸੀਂ ਇੱਥੋਂ ਦੇ ਹਾਲਾਤ ਦੇਖ ਸਕਦੇ ਹੋ। ਦਿਖਾਈ ਜਰਾ ਵੀਰੇ, ਵੀਰੇ ਆਈ ਜਰਾ।
ਸਰ, ਇਹ ਪਤਾ ਕੀ ਗੱਲ ਹੈ, ਇਲਾਕਾ ਵਿਅਸਤ ਬਹੁਤ ਰਹਿੰਦਾ ਇਹ, ਇੱਥੇ ਜਾਨੀ ਮਾਲ ਦਾ ਨੁਕਸਾਨ ਬਹੁਤ ਹੋ ਜਾਣਾ ਸੀ, ਬਚਾਅ ਹੋ ਗਿਆ।
ਸੂਰੀ ਸਾਹਿਬ, ਉਹ ਦੇਖੋ ਉੱਪਰ ਵੀ ਮੇਰੇ ਡਿੱਗਣ ਵਾਲੀ ਆ ਉਹ ਕੰਧ, ਉਹਦਾ ਵੀ ਕਰਾਓ ਕੋਈ ਹੱਲ।
ਮੈਂ ਕਿਹਾ ਤਾਂ ਹੈ ਉਹਨਾਂ ਨੂੰ, ਕਿਹਾ ਜੀ।
ਹਾਂ, ਉਹ ਮਾਲਕਾਂ ਨੂੰ ਕਹੋ ਜਾਂ ਕਿਰਾਏਦਾਰ ਨੂੰ ਕਹੋ, ਤੂੰ ਕਹੇ ਸਾਡਾ ਭੈਣ ਚੋ ਮਰ ਸਕਦੇ ਆ ਇਸ ਤੋਂ ਥੱਲੇ ਆ ਕੇ ਰਾਤ ਨੂੰ ਪਏ ਸੁੱਤੇ।
ਆਹੋ, ਤੁਹਾਡਾ ਘਰ ਵੀ ਪਿੱਛੇ ਹੀ ਆ।
ਹੋਰ ਨਾਲ ਹੀ ਘਰ ਦੁਕਾਨ 'ਚ ਹੀ।
ਤਾਂ
ਇਹ ਤਾਂ ਜੀ ਅੱਜ ਵੀ ਡਿੱਗੀ, ਕੱਲ ਵੀ ਡਿੱਗੀ, ਜਿਹੜੀ ਉਹ ਦੀਵਾਰ ਉੱਪਰ ਦਿਖਾਈ ਦੇ ਰਹੀ, ਦੇਖੋ ਟੇਢੀ ਹੋ ਗਈ ਆ। ਇਹ ਤਾਂ ਹੁਣ ਇੱਕ ਮੀਂਹ ਹੋਰ ਪੈ ਗਿਆ, ਜਿੱਦਾਂ ਰਾਤੀ ਮੀਂਹ ਪਿਆ, ਤਾਂ ਇਹਦੇ ਡਿੱਗਣ ਦੇ ਚਾਂਸ ਆ ਤੇ ਗੁਆਂਢੀਆਂ ਦਾ ਨੁਕਸਾਨ ਇਹਦੇ ਵਿੱਚ ਹੋਣਾ ਨਜ਼ਰ ਆ ਰਿਹਾ।
ਨਹੀਂ ਭਾਜੀ, ਜਿਹੜੀ ਇੱਧਰ ਨੂੰ ਬਣੀ ਹੈ ਨਾ, ਉਹ ਵੀ ਗਿਰ ਸਕਦੀ ਹੈ, ਨੁਕਸਾਨ ਹੋ ਸਕਦਾ।
ਪੱਕਾ ਗਿਰ ਸਕਦੀ ਆ।
ਕੱਲ ਜੇ ਸਾਡੇ ਭਾਜੀ ਦੇ ਸੱਟ ਲੱਗ ਜਾਂਦੀ, ਕੌਣ ਜ਼ਿੰਮੇਵਾਰ ਸੀਗਾ? 2 ਮਿੰਟ ਦਾ ਫਰਕ ਹੋਇਆ ਇਹਨਾਂ ਦੀ ਜਾਨ ਬਚਣ ਨੂੰ।
ਉਹ ਵੀ ਕਹਿੰਦੇ ਬੇਟੀ ਨੇ ਕਹਿਤਾ ਕਿ ਰੋਟੀ ਖਾ ਲਓ।
2 ਮਿੰਟ ਵੀ ਨਹੀਂ, ਸਕਿੰਟਾਂ ਦਾ ਹੀ 25-30 ਸਕਿੰਟ ਦਾ ਫਰਕ ਪਿਆ, ਨਹੀਂ ਤਾਂ ਥੱਲੇ ਆਏ ਸੀ ਇੱਥੇ।
ਹਾਂਜੀ, ਬਸ ਇਹ ਗੱਲ ਸਰ, ਇੱਥੇ ਹੀ ਬੈਠੇ ਸੀਗੇ ਇਹ, ਨਹੀਂ ਤਾਂ
ਇਹ ਇਲਾਕਾ ਬਹੁਤ ਵਿਅਸਤ ਰਹਿੰਦਾ ਭਾਜੀ, ਬਹੁਤ ਜਾਣੀ ਕਿ ਜਾਨਾਂ ਕੋ ਦੁਨੀਆ ਘੁੰਮਦੀ ਹੁੰਦੀ ਹੈ ਤੇ ਗਾਹਕ ਹੋਰ ਅੱਧੇ ਘੰਟੇ ਬਾਅਦ ਹੁੰਦਾ ਨਾ ਇਹ ਹਾਦਸਾ, ਬਹੁਤ
ਇਹ ਅਸੀਂ ਸ਼ੁਕਰ ਕਰਦੇ ਪਰਮਾਤਮਾ ਦਾ ਬਚਾਅ ਆ। ਨੁਕਸਾਨ ਦੇਖੋ ਕੌਣ ਭਰੂਗਾ ਹੁਣ ਇਹਨਾਂ ਦਾ? ਨਹੀਂ, ਨੁਕਸਾਨ ਕੌਣ
ਚਲੋ ਭੈਣ ਜੀ,
ਨੁਕਸਾਨ ਹੋਣਾ ਸੀ,
ਭਰੂਗਾ ਇਹਨਾਂ ਦਾ?
ਜਿਹੜਾ ਨੁਕਸਾਨ ਹੋ ਗਿਆ ਉਹ ਤਾਂ ਹੁਣ ਹੌਲੀ ਹੌਲੀ
ਬਹੁਤ ਜਾਨੀ ਮਾਲ ਨੁਕਸਾਨ ਹੋਣਾ ਸੀ।
ਤੇ ਬਾਕੀ ਉਹ
ਇਹ
ਸਮਝ ਰਹੇ ਆ,
ਮੁੰਡੇ ਦਾ ਵੀ।
ਤਾਂ ਬਚਾਅ ਹੋ ਗਿਆ,
ਮੋਹਰੇ ਨਾ ਕੋਈ ਹੋਵੇ,
ਹਾਂਜੀ ਹਾਂਜੀ, ਹੋਰ ਨਾ ਕੋਈ ਜ਼ਿਆਦਾ ਨੁਕਸਾਨ ਹੋਵੇ ਵੀ ਉਦੋਂ ਪਹਿਲਾਂ ਸਾਨੂੰ ਆਹ ਹੱਲ।
ਹਾਂਜੀ, ਬਸ ਅਸੀਂ ਇਹ ਕਹਿੰਦੇ ਆ ਵੀ ਜਿਹੜੀ ਉਹ ਲੱਗੀ ਟੈਂਕੀ ਵੀ ਲੱਗੀ, ਉਹ ਵੀ ਰਹਾਣੀ ਚਾਹੀਦੀ, ਜਿਹੜੀ ਇੱਧਰੋਂ ਦੀ ਦੀਵਾਰ 'ਚ ਦਰਾਰ।
ਅੱਗੇ ਹੋਰ ਨਾ ਹੋਵੇ, ਉਹਦੇ ਜੱਦੋ ਜਹਿਦ ਆ।
ਹਾਂਜੀ ਹਾਂਜੀ।
ਜੀ ਜੀ ਥਾਣੇਦਾਰ ਸਾਹਿਬ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਦੇਖਿਆ, ਕੀ ਜਾਣਕਾਰੀ ਹਾਸਲ ਕੀਤੀ?
ਹਾਂਜੀ ਸਰ, ਮੈਨੂੰ ਫੋਨ ਆਇਆ ਸੀਗਾ ਵੀ ਜਲੇਬੀ ਚੌਂਕ ਦੇ ਵਿੱਚ ਬਿਲਡਿੰਗ ਡਿੱਗ ਪਈ ਆ। ਮੈਂ ਮੌਕੇ ਤੇ ਪਹੁੰਚਿਆ ਜੀ, ਵੀ ਜਾਨੀ ਨੁਕਸਾਨ ਤੋਂ ਤਾਂ ਬਚਾਅ ਆ। ਮੰਨ ਲਓ ਜਿਹੜੀ ਬਿਲਡਿੰਗ ਹੈ, ਇਹਦੀ ਹਾਲਤ ਕਾਫੀ ਖਸਤਾ, ਗਾਡਰ ਗਲੇ ਹੋਏ ਆ, ਗਾਡਰ ਗਲੇ ਹੋਏ ਆ, ਤਾਂ ਬਿਲਡਿੰਗ ਦਾ ਮੂਹਰੇ ਬਾਦਰਾ ਡਿੱਗਿਆ ਆ,
ਹਾਂ, ਦਿਖਾਈ ਜਰਾ ਵਿਜੇ। ਗਿਰਧਾਰੀ ਲਾਲ ਜੀ ਨੇ ਬੜੀ ਪਾਰਖੂ ਨਿਗਾਹ ਨਾਲ ਦੇਖਿਆ, ਗਾਡਰ ਗਲੇ ਹੋਏ ਆ।
ਗਾਡਰ ਗਲੇ ਹੋਏ ਆ। ਜਿਹੜੀ ਇਮਾਰਤ ਆ ਬਹੁਤ ਪੁਰਾਣੀ, ਖਸਤਾ ਇਹਦਾ ਹਾਲਤ ਆ। ਮੈਂ ਇਹਨਾਂ ਨੂੰ ਇਹ ਗੱਲ ਕਹੀ ਆ ਵੀ ਨਾਲ ਦੇ ਦੁਕਾਨਦਾਰ ਕਹਿੰਦੇ ਵੀ ਜੇ ਅਗਰ ਕੰਧ ਉੱਪਰੋਂ ਡਿੱਗ ਪਈ ਵੀ ਨਾਲ ਦੀ ਦੁਕਾਨ ਦਾ ਨੁਕਸਾਨ ਹੋ ਸਕਦਾ, ਕੋਈ ਜਾਨੀ ਵੀ ਨੁਕਸਾਨ ਹੋ ਸਕਦਾ। ਇਹਨਾਂ ਨਾਲ ਜਿਹੜੇ ਮਾਲਕ ਹੈ, ਇਹਨਾਂ ਨਾਲ ਮੈਂ ਗੱਲਬਾਤ ਕੀਤੀ ਹੈ, ਕਹਿੰਦੇ ਵੀ ਸਟੇ ਲਿਆ ਹੋਇਆ ਨਾਲ ਦੀ ਦੁਕਾਨ ਵਾਲੇ ਨੇ, ਸਾਨੂੰ ਬਿਲਡਿੰਗ ਦਾ ਕੰਮ ਨਹੀਂ ਕਰਨ ਦਿੰਦੇ। ਮੈਂ ਕਿਹਾ ਵੀ ਉਹਨਾਂ ਨੂੰ ਮੌਕੇ ਤੇ ਬੁਲਾਇਆ ਜਾਵੇ ਵੀ ਜਿਹੜੀ ਉੱਪਰ ਦੀਵਾਰ ਆ, ਕਮ ਸੇ ਕਮ ਉਹ ਲੇਬਰ ਲਾ ਕੇ, ਮਿਸਤਰੀ ਲਾ ਕੇ ਉਹਨੂੰ ਹਟਾ ਲੈਣ ਕਿ ਹੋਰ ਨਾ ਨੁਕਸਾਨ ਹੋ ਜਾਵੇ, ਵੀ ਜਾਨੀ ਮਾਲੀ ਕੋਈ ਨੁਕਸਾਨ ਨਾ ਹੋ ਜਾਵੇ, ਕਿਉਂ ਬਾਰਿਸ਼ ਦਾ ਸਮਾਂ ਆ, ਬਰਸਾਤ ਲੱਗੀ ਹੋਈ ਆ।
ਹਾਂਜੀ,
ਵੀ ਹੁਣ ਤਾਂ ਚਲੋ ਬਚਾਅ ਹੋ ਗਿਆ, ਜਾਨੀ ਨੁਕਸਾਨ ਤੋਂ ਮਾਲ ਤੋਂ ਬਚਾਅ ਹੋ ਗਿਆ ਵੀ ਉਹਦਾ ਬਿਲਡਿੰਗ ਮੂਹਰੇ ਬਾਦਰਾ ਜ਼ਰੂਰ ਡਿੱਗਿਆ ਆ ਤੇ ਕਾਫੀ ਬਚਾਅ। ਮੌਕੇ ਤੇ ਪਹੁੰਚੇ ਆ ਤੇ ਇਹਨਾਂ ਨੂੰ ਐਮਸੀ ਸਾਹਿਬ ਵੀ ਮਿਲੇ ਆ ਮੈਨੂੰ, ਬਾਕੀ ਹੋਰ ਮੋਤਬਰ ਮੈਂਬਰ ਵੀ ਮਿਲੇ ਆ। ਸਾਰਿਆਂ ਨੂੰ ਇਹ ਗੱਲ ਕਹੀ ਗਈ ਆ ਔਰ ਮਾਲਕ ਨੂੰ ਕਹੀ ਵੀ ਇਹਦਾ ਛੇਤੀ ਤੋਂ ਛੇਤੀ ਜਿਹੜੀ ਉੱਪਰ ਦੀਵਾਰ ਡਿੱਗਣ ਵਾਲੀ ਆ, ਉਹ ਲੇਬਰ ਲਾ ਕੇ ਹਾਂਜੀ ਉਹ ਹਟਾਈ ਜਾਵੇ।
ਉਹ ਨਜ਼ਰ ਹੀ ਆ ਰਹੀ ਹੈ ਜੀ, ਨਜ਼ਰ ਆ ਰਹੀ ਹੈ ਜੀ, ਰਿਪੇਅਰ ਕੀਤੀ ਜਾਵੇ ਉਹਦੀ
ਬਾਕੀ ਸਭ ਹਾਂਜੀ, ਬਾਕੀ ਸਭ ਠੀਕ ਆ ਜੀ, ਅਸੀਂ ਹਾਜ਼ਰ ਹਾਂ ਜੀ। ਬਾਕੀ ਜਿਹੜੇ ਬਾਲਾਤਰ ਅਫਸਰਾਂ ਦੇ ਵੀ ਧਿਆਨ ਵਿੱਚ ਲਿਆ ਦਿੱਤਾ ਜਾਊਗਾ।
ਜੀ।
Thank you, ਜੈ ਮਾਤਾ।
ਬਹੁਤ ਸ਼ੁਕਰੀਆ। ਤਾਂ ਗਿਰਧਾਰੀ ਲਾਲ ਜੀ ਨੇ ਬੜੀ ਬਰੀਕੀ ਨਾਲ ਦੇਖਿਆ। ਤਾਂ ਆਪ ਦਿਖਾਈ ਜਰਾ ਇਧਰ ਆਈ, ਆਹ ਦੇਖੋ ਜਿਵੇਂ ਗਾਡਰ ਉਹ ਕਹਿੰਦੇ ਗਲੇ ਪਏ ਆ, ਜਿਹੜੀ ਪਾਈਪ ਲਾਈਨ ਹੈ ਬਾਥਰੂਮ ਦੀ, ਉਹ ਵੀ ਤੁਸੀਂ ਦੇਖੋ ਕਿ ਸਾਰੀ ਉਹ ਵੀ ਗਲੀ ਪਈ ਹੈ। ਹੋਰ ਜਿੰਨੇ ਤੁਹਾਨੂੰ ਲੈਂਟਰ ਜਿਹੜਾ ਲੱਗਦਾ ਨਜ਼ਰ ਆ ਰਿਹਾ, ਲੈਂਟਰ ਵੀ ਇੱਕ ਤਰੀਕੇ ਨਾਲ ਗਲਿਆ ਹੀ ਪਿਆ, ਲੈਂਟਰ ਨੂੰ ਵੀ ਪੂਰੀ ਤਰ੍ਹਾਂ ਜੰਗਾਲ ਜਿਹਾ ਲੱਗਿਆ ਲੱਗਦਾ। ਉਹ ਬਾਦਰੇ ਜਿਹੜੇ ਡਿੱਗੇ ਪਏ ਆ, ਇੱਧਰ ਦਿਖਾਈ, ਕੂਲਰ ਜਿਹੜਾ ਆ, ਕੂਲਰ ਵੀ ਪੂਰੀ ਤਰ੍ਹਾਂ ਜੰਗਾਲਿਆ ਪਿਆ। ਆਹ ਦਿਖਾਈ, ਕੂਲਰ ਵੀ ਜਿਹੜਾ ਪੂਰੀ ਤਰ੍ਹਾਂ ਜੰਗਾਲਿਆ ਪਿਆ ਆ। ਜਿੱਥੋਂ ਬਾਦਰਾ ਡਿੱਗਿਆ, ਇੱਥੇ ਬਾਦਰਾ ਕਿੰਨਾ ਕਮਜ਼ੋਰ ਹੋਊਗਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। 100 ਸਾਲ ਪੁਰਾਣੀ ਬਿਲਡਿੰਗ ਕਹਿੰਦੇ ਆ, ਲੇਕਿਨ ਜਿਹੜੀ ਹੁਣ ਬਾਲਕੋਨੀ ਵਾਲੀ ਛੱਤ ਆ, ਇਹ ਵੀ ਕਮਜ਼ੋਰ ਹੀ ਆ। ਇੱਥੋਂ ਦੇਖਣ ਨੂੰ ਕਮਜ਼ੋਰ ਪ੍ਰਤੀਤ ਪੂਰੀ ਤਰ੍ਹਾਂ ਹੋ ਰਹੀ ਹੈ, ਔਰ ਜੇ ਇਹ ਡਿੱਗ ਜਾਂਦੀ ਹੈ ਫਿਰ ਤੋਂ ਖਤਰਾ ਆ। ਜਿਹੜੇ ਗਵਾਂਢੀ ਆ ਦੁਕਾਨ ਵਾਲੇ, ਉਹ ਓਨਰ ਨੇ, ਉਹ ਤਾਂ ਹਮੇਸ਼ਾ ਹੀ ਇਸ ਤਰੀਕੇ ਦੀ ਸਿਚੁਏਸ਼ਨ ਬਣ ਗਈ ਹੈ ਕਿ ਮੀਂਹ 'ਚ ਬਰੂਦ ਤੇ ਬੈਠੇ ਆ।
ਤਾਂ ਜਿਹੜੇ ਆਹ ਦੁਕਾਨ ਵਾਲੇ ਤਾਂ ਬਰੂਦ ਤੇ ਬੈਠੇ ਆ, ਕਿਸੇ ਵੇਲੇ ਵੀ ਪਟਾਕਾ ਪੈ ਸਕਦਾ। ਉਹਨਾਂ ਦੀ ਜਿਹੜੀ ਬੇਨਤੀ ਹੈ, ਉਹਨੂੰ ਸੁਣਨਾ ਚਾਹੀਦਾ, ਪ੍ਰਸ਼ਾਸਨ ਨੂੰ ਗੌਰ ਕਰਨਾ ਚਾਹੀਦਾ ਔਰ ਹਾਲਾਤ ਜਿਹੜੇ ਆ ਆਉਣ ਵਾਲੇ ਸਮੇਂ 'ਚ ਨਾ ਵਿਗੜਨ, ਇਸ ਕਰਕੇ ਇਹਨਾਂ ਦੀ ਡਿਮਾਂਡ, ਇਹਨਾਂ ਦੇ ਕਹਿਣ ਦੇ ਮੁਤਾਬਕ ਰਿਪੇਅਰ ਹੋਣੀ ਚਾਹੀਦੀ ਹੈ। ਬਾਕੀ ਤੁਸੀਂ ਹੋਰ ਵੀ ਜੋ ਉਹਨਾਂ ਦੇ ਵਰਜਨ ਸੀਗੇ, ਸਾਰੇ ਦੇ ਸੁਣ ਲਏ, ਬੱਤਰਾ ਸਾਹਿਬ ਦੇ ਸੁਣ ਲਏ, ਇਹਨਾਂ ਦੇ ਵਰਜਨ ਸੁਣ ਲਏ ਆ। ਇਹ ਤਸਵੀਰਾਂ ਤੁਹਾਨੂੰ nawanshahr ਕੋਠੀ ਰੋਡ ਜਲੇਬੀ ਚੌਂਕ ਤੋਂ ਦਿਖਾ ਰਹੇ ਹਾਂ। ਤੁਸੀਂ ਦੇਖੋ ਕਿ ਸੜਕ ਦੇ ਵਿੱਚ ਕਾਰ ਵੀ ਕਿੰਨਾ ਮਲਬਾ ਪਿਆ ਹੋਇਆ। ਪਰ ਸਦਕੇ ਜਾਈਏ ਪ੍ਰਸ਼ਾਸਨ ਦੇ, ਗਿਰਧਾਰੀ ਲਾਲ ਜੀ ਤੋਂ ਇਲਾਵਾ ਮੈਨੂੰ ਹੋਰ ਕੋਈ ਪ੍ਰਸ਼ਾਸਨਿਕ ਅਧਿਕਾਰੀ, ਚਲੋ ਇਹ ਤਾਂ ਪੁਲਿਸ ਵਿਭਾਗ ਤੋਂ ਨੇ, ਕੋਈ ਐਡਮਿਨਿਸਟ੍ਰੇਸ਼ਨ ਤੋਂ ਨਜ਼ਰ ਨਹੀਂ ਆ ਰਿਹਾ, ਕੋਈ ਵੀ ਨਹੀਂ ਇੱਥੇ ਪਹੁੰਚਿਆ। ਐਟਲੀਸਟ ਛੇਤੀ ਤੋਂ ਛੇਤੀ ਆ ਕੇ ਮਲਬੇ ਨੂੰ ਇੱਕ ਪਾਸੇ ਕਰਨਾ ਚਾਹੀਦਾ, ਐਡਮਿਨਿਸਟ੍ਰੇਸ਼ਨ ਨੂੰ ਆਉਣਾ ਚਾਹੀਦਾ, ਪਹੁੰਚਣਾ ਚਾਹੀਦਾ, ਦੇਖਣਾ ਚਾਹੀਦਾ, ਕਾਰਨ ਲੱਭਣੇ ਚਾਹੀਦੇ ਆ ਔਰ ਬਾਕੀਆਂ ਨੂੰ ਵੀ ਜਾਗਰਤ, ਬਾਕੀਆਂ ਨੂੰ ਵੀ ਸੁਚੇਤ ਕਰਨਾ ਚਾਹੀਦਾ ਤਾਂ ਜੋ ਗਾਂਹ ਤੋਂ ਇੱਦਾਂ ਦਾ ਕੋਈ ਹਾਦਸਾ ਨਾ ਹੋਵੇ ਔਰ ਹਾਦਸਾ ਹੋਣ ਤੋਂ ਪਹਿਲਾਂ ਹੀ ਉਹਨੂੰ ਟਾਲ ਲਿਆ ਜਾਵੇ। ਲੇਕਿਨ ਅਣਗਹਿਲੀਆਂ, ਲਾਪਰਵਾਹੀਆਂ ਡੈਫੀਨੇਟਲੀ ਆਉਣ ਵਾਲੇ ਸਮੇਂ 'ਚ ਕਿਸੇ ਨਾ ਕਿਸੇ ਦੀ ਜਾਨ ਦਾ ਖੌਅ ਬਣਨਗੀਆਂ। ਤਾਂ ਜ਼ਰੂਰ ਪ੍ਰਸ਼ਾਸਨ ਨੂੰ ਨਲਾਇਕੀ, ਸੁਸਤੀ ਤਿਆਗ ਕੇ ਪਹੁੰਚਣਾ ਚਾਹੀਦਾ, ਸੜਕਾਂ ਤੇ ਆਉਣਾ ਚਾਹੀਦਾ। ਇਹ ਨਹੀਂ ਕਿ ਕੋਈ ਰੇਹੜੀ ਲੱਗੀ ਤਾਂ ਉਹਦੀ ਪਰਚੀ, ਰੇਹੜੀ ਦੀ ਤਾਂ ਕੱਟਦੇ ਨਹੀਂ, ਦੁਕਾਨਦਾਰ ਨੇ ਮੰਨ ਲਓ ਮਾੜਾ ਬਾਦਰਾ ਵਧਾਤਾ, ਉਹਦੀ ਪਰਚੀ ਕੱਟ ਕੇ ਚੱਲ ਗਏ, ਇਕੱਲਾ ਇੰਨਾ ਕੰਮ ਨਹੀਂ ਹੋਣਾ ਚਾਹੀਦਾ।
ਕਮੇਟੀ ਵਾਲਾ ਕੋਈ ਨਹੀਂ ਪਹੁੰਚਿਆ ਭਾਜੀ।
ਹਾਂ, ਆਉਣਾ ਨਜ਼ਰ ਨਹੀਂ ਆਉਂਦਾ।
ਸਰ, ਮੈਂ ਇੱਕ ਹੋਰ ਕੀਤਾ ਵੀ ਜਿਹੜੇ ਮਾਲਕ ਹੈ ਨਾ, ਜਿਨ੍ਹਾਂ ਦੀਆਂ ਮੰਨ ਲਓ ਦੁਕਾਨਾਂ ਆ,
ਕੋਈ ਨਜ਼ਰ ਨਹੀਂ ਆਇਆ।
ਜੀ।
ਉਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਮੈਂ ਕਿਹਾ ਵੀ ਤੁਸੀਂ ਬਿਲਡਿੰਗ ਦੀ ਜਿਹੜੀ ਉੱਪਰਲੀ ਕੰਧ ਆ ਨਾ, ਵੀ ਤੁਸੀਂ ਉਹ ਲੇਬਰ ਲਾਓ। ਉਹ ਕਹਿੰਦੇ ਵੀ ਮੈਂ ਇਹਨਾਂ ਨਾਲ ਗੱਲ ਕਰਾਤੀ। ਬਾਈ, ਕੀ ਨਾਂ ਆਪਣਾ?
ਮੈਨੂੰ ਪ੍ਰਿੰਸ ਆ ਜੀ।
ਇਹਨਾਂ ਨੂੰ ਕਹਿਤਾ ਨਾਲ ਦੀ ਦੁਕਾਨ ਵਾਲਿਆਂ ਨੂੰ, ਉਹ ਕਹਿੰਦੇ ਸਾਰਾ ਖਰਚਾ ਦੇਵਾਂਗੇ ਅਸੀਂ, ਤੁਸੀਂ ਲੇਬਰ ਲਾ ਲਓ, ਤੁਸੀਂ ਲੇਬਰ ਲਵਾ ਲਓ, ਤੁਸੀਂ ਇਹਦਾ ਖਰਚਾ ਜੋ ਹੋਊਗਾ ਅਸੀਂ ਦੇ ਦੇਵਾਂਗੇ, ਵੀ ਸਾਰਾ ਜੋ ਮਟੀਰੀਅਲ ਆ ਉੱਪਰੋਂ ਕੰਧ ਡਿੱਗਣ ਵਾਲੀ ਆ ਵੀ।
ਹਾਂ, ਹੋ ਗਈ ਗੱਲ ਜੀ, ਉਹ ਹੋ ਗਈ ਗੱਲ, ਹੋ ਗਈ ਉਹਦਾ ਕੈਮਰੇ ਤੇ।
ਉਹ ਕਹਿੰਦੇ ਅਸੀਂ।
ਇੱਕ ਬੇਨਤੀ ਹੈ ਵੀ ਇਹ ਮੁੰਡਾ ਜਿਹੜਾ ਦੀਪੂ ਆ, ਜਿਹੜਾ ਦੁਕਾਨ ਇੱਥੇ ਰੇਹੜੀ ਲਗਾਉਂਦਾ, ਇਹ ਕਹਿੰਦਾ ਆ ਵੀ ਮੇਰਾ ਜਿਹੜਾ 40-50 ਹਜ਼ਾਰ ਦਾ ਨੁਕਸਾਨ ਹੋ ਗਿਆ, ਵੀ ਅਸੀਂ ਰੇਹੜੀ ਲਗਾਉਂਦੇ ਆ, ਪੈਸੇ ਕਿਤੇ ਨਾ ਕਿਤੋਂ ਨਾ ਉਧਾਰ ਫੜ ਕੇ ਹੀ ਅਸੀਂ ਮਾਲ ਮੂਲ ਲੈ ਕੇ ਆਉਂਦੇ ਆ, ਵੀ ਇੰਨਾ ਕੀ 40-50 ਹਜ਼ਾਰ ਦਾ ਹੀ ਸਾਡਾ ਸਰਕਲ ਆ, ਇਹੀ ਇਨਵੈਸਟਮੈਂਟ ਹੈ, ਇਹਦੇ ਵਿੱਚ ਦਿਹਾੜੀ ਪਾ ਕੇ ਰੋਟੀ ਖਾਂਦੇ ਆ, ਵੀ ਕੋਈ ਐਦਾਂ ਦਾ ਉਹ ਹੋਵੇ ਕੰਮ ਵੀ ਸਾਡਾ ਨੁਕਸਾਨ ਜਿਹੜਾ ਹੋਇਆ ਉਹ ਨੁਕਸਾਨ ਦੀ ਭਰਪਾਈ ਹੋਵੇ ਤਾਂ ਕਿ ਅਸੀਂ ਦੁਬਾਰਾ ਰੋਟੀ ਖਾਣ ਜੋਗੇ ਹੋਈਏ। ਤੇ ਆ ਪਾਵਲਾ ਜੀ ਹੈਗੇ ਜਿਹੜੇ ਨਾਲ, ਇਹ ਕਹਿੰਦੇ ਸਾਡਾ ਵੀ ਬੜਾ ਨੁਕਸਾਨ ਹੋ ਰਿਹਾ, ਕੋਈ ਇਹਦੇ ਬਾਰੇ ਵੀ ਸੋਚਿਆ ਜਾਵੇ ਵੀ ਖਾਲੀ ਗੱਲਾਂ ਹੀ ਨਾ ਰਹਿ ਜਾਣ ਕੱਲੀਆਂ।
ਜੀ ਦੇਖੋ, ਸਮਾਜ ਸੇਵੀ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਹਾਂ, ਅਸੀਂ ਆਪਣੇ ਲੈਵਲ ਤੇ ਵੀ ਕਰਾਂਗੇ। ਫਿਲਹਾਲ ਮਲਬੇ ਨੂੰ ਉਠਾਇਆ ਜਦੋਂ ਜਾਊਗਾ, ਉਸ ਤੋਂ ਬਾਅਦ ਪਤਾ ਲੱਗੂਗਾ ਕਿ ਐਕਚੁਅਲੀ ਇਹਨਾਂ ਦਾ ਨੁਕਸਾਨ ਹੈ ਕਿੰਨਾ ਹੈ। ਫਿਰ ਉਸ ਤੋਂ ਬਾਅਦ ਜ਼ਰੂਰ ਆਪਾਂ ਜੋ ਵੀ ਰਲ ਮਿਲ ਕੇ ਕਰਾਂਗੇ। ਆਪਾਂ ਸ਼ਹਿਰ 'ਚ ਹੀ ਆ, ਭੱਜੇ ਨਹੀਂ ਕਿਤੇ, ਜ਼ਰੂਰ ਮੁੜ ਕੇ ਵਾਪਸ ਆਵਾਂਗੇ। ਇੱਕ ਵਾਰੀ ਮਲਬਾ ਜਿਹੜਾ ਉਹ ਚੱਕਿਆ ਜਾਵੇ, ਉਹ ਤੋਂ ਤੁਹਾਨੂੰ ਪਤਾ ਲੱਗੇ ਐਕਚੁਅਲ ਨੁਕਸਾਨ ਹੈ ਕਿੰਨਾ। ਫਿਰ ਦੇਖਦੇ ਆ ਵੀ ਸਰਕਲ ਨਹੀਂ ਘੁੰਮਦਾ ਤਾਂ ਧੱਕਾ ਲਾ ਕੇ ਸਰਕਲ ਘੁਮਾਵਾਂਗੇ। ਠੀਕ ਹੈ ਜੀ।
ਬਹੁਤ ਵਧੀਆ, ਬਹੁਤ ਵਧੀਆ।
ਜੀ।
ਜੀ। ਤੇ ਗਿਰਧਾਰੀ ਲਾਲ ਜੀ, ਗੱਲ ਖਤਮ ਕਰੋ ਤੁਸੀਂ।
ਮੈਂ ਇਹਨਾਂ ਨੂੰ ਕਿਹਾ ਸੀਗਾ ਜੀ, ਜਿਹੜੇ ਮੇਨ ਬੰਦੇ ਆ ਉਹ ਕਹਿੰਦੇ ਆ ਵੀ ਤੁਸੀਂ ਨਾ ਇਹ ਮਲਬਾ ਚਕਾ ਲਓ, ਉੱਪਰ ਜਿਹੜਾ ਕੰਧ ਆ, ਕੰਧ ਦਾ ਜਿਹੜਾ ਮੰਨ ਲਓ ਡਰ ਆ, ਖਤਰਾ ਵੀ ਬਿਲਡਿੰਗ ਤੇ ਡਿੱਗ ਨਾ ਜਾਵੇ। ਇਹ ਪਾਵਲਾ ਜੀ ਤੁਹਾਡਾ ਨਾਂ?
ਹਾਂਜੀ ਹਾਂਜੀ, ਪ੍ਰਿੰਸ ਬਾਬਲਾ।
ਇਹ ਨਾ ਪ੍ਰਿੰਸ ਪਾਵਲਾ ਜੀ, ਜਿਹੜੇ ਨਾਲ ਦੀ ਸ਼ਾਪ ਵਾਲੇ ਆ, ਵੀ ਸਾਡੀ ਜਿਹੜੀ ਆ ਬਿਲਡਿੰਗ ਦੀ ਕੰਧ ਆ ਖਸਤਾ, ਉਹ ਡਿੱਗ ਨਾ ਪਵੇ ਮੇਰੀ ਦੁਕਾਨ ਦੇ ਉੱਪਰ, ਵੀ ਕੋਈ ਨੁਕਸਾਨ ਹੋ। ਉਹਨਾਂ ਨਾਲ ਮੈਂ ਗੱਲ ਕਰਵਾਤੀ ਹੈ ਜੀ। ਉਹ ਕਹਿੰਦੇ ਸਾਰਾ ਹੀ ਖਰਚਾ ਦੇਵਾਂਗੇ ਵੀ ਇਹ ਕਰਾ ਲੈਣਾ ਆਪ, ਇਹਨਾਂ ਦੀ ਜ਼ਿੰਮੇਵਾਰੀ ਲਾ।
ਜੀ, ਉਹ ਹੋਈ ਜੀ, ਅਸ਼ੋਕ ਜੀ ਨਾਲ ਗੱਲ ਹੋ ਗਈ, ਉਹ ਸਾਹਮਣੇ ਹੋਈ ਗੱਲ, ਸਾਹਮਣੇ ਹੋਈ ਗੱਲ ਇਹਨਾਂ ਦੇ।
ਹਾਂਜੀ, ਇਹਨਾਂ ਨੂੰ ਦੱਸਤਾ ਵੀ ਤੁਸੀਂ, ਹਾਂ ਵੀ ਤੁਸੀਂ ਲੇਬਰ ਲਾ ਕੇ, ਵੀ ਤੁਸੀਂ ਪ੍ਰਿੰਸ ਜੀ ਲੇਬਰ ਲਾ ਕੇ ਆਹ ਜਿਹੜਾ ਮਲਬਾ ਆ ਇਹ ਵੀ ਉਹ ਲੇਬਰ ਤੋਂ ਚੁਕਾ ਦੇਣਾ, ਸਾਈਡ ਤੇ ਕਰਾ ਦੇਣਾ ਚਾਹੇ ਜਿੱਦਾਂ ਵੀ ਆ।
ਹਾਂ, ਉਹ ਮਜ਼ਦੂਰ ਉਹ ਲੇਬਰ ਲਿਆ ਕੇ ਲਾ ਦਿੰਦੇ ਆ।
ਤੇ ਜਿਹੜੀ ਦੀਵਾਰ ਆ, ਜਿਹੜੀ ਦੀਵਾਰ ਆ, ਇਹਨਾਂ ਦੀ ਹੁਣ ਜ਼ਿੰਮੇਵਾਰੀ ਆ, ਇਹ ਹੁਣ ਅੱਜ ਕਰਾ ਲੈਣਾ।
ਨਹੀਂ ਦੇਖੋ ਗਿਰਧਾਰੀ ਲਾਲ ਜੀ, ਇਦਾਂ ਨਹੀਂ। ਇੱਕ ਮਿੰਟ ਆਓ ਪਾਵਲਾ ਜੀ, ਉਰੇ ਆਓ, ਉਰੇ ਆਓ, ਉਰੇ ਉਰੇ ਆਓ, ਉਰੇ ਆਓ, ਉਰੇ ਆਓ।
ਆਓ ਲੇਬਰ ਲਾ, ਉਹਨਾਂ ਨੇ ਤਾਂ ਪੈਸੇ ਦੇਣੇ ਆ।
ਨਹੀਂ ਨਹੀਂ, ਵੇਖੋ ਇਦਾਂ ਨਹੀਂ, ਉਹ ਨਾਲ ਜ਼ਰੂਰ ਰਹਿਣ, ਕੱਲ ਨੂੰ ਕੋਈ ਹੋਰ ਨੁਕਸਾਨ ਹੁੰਦਾ ਉਹ ਵੀ ਇਹਦੇ ਖਾਤੇ 'ਚ ਪਾ ਦੂਗੇ।
ਨਹੀਂ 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 ਨਹੀਂ, ਉਹ ਕਹਿੰਦੇ ਵੀ ਅਸੀਂ ਖਰਚਾ ਦੇਵਾਂਗੇ, ਲੇਬਰ ਲਾ ਲਓ।
ਖਰਚਾ ਤਾਂ ਦਵਾਂਗੇ, ਉੱਤੇ ਜਾਂਦੇ ਹੀ ਡਿੱਗ ਜਾਵੇ ਉਹ ਫਿਰ।
ਉਹ ਤਾਂ ਉਹਨਾਂ ਦੀ ਜ਼ਿੰਮੇਵਾਰੀ ਆ।
ਨਾਲ ਤਾਂ ਰਹਿਣ ਨਾ, ਨਾਲ ਤਾਂ ਰਹਿਣ, ਜ਼ਿੰਮੇਵਾਰੀ ਦੋਵੇਂ ਪਾਸੇ ਹੋਵੇ, ਕੱਲੀ ਇੱਥੇ ਜ਼ਿੰਮੇਵਾਰੀ ਨਾ ਸਿੱਟ ਦੇਣ।
ਹਾਂ, ਨਾਲ ਰਹਿਣਗੇ ਜੀ ਉਹ ਨਾ, ਨਹੀਂ ਨਹੀਂ, ਉਹ ਨਾਲ ਰਹਿਣਗੇ, ਨਾਲ ਰਹਿ ਕੇ ਕੰਮ ਕਰਾਉਣਗੇ। ਜਾਣੀ ਕਹਿੰਦੇ ਖਰਚਾ ਅਸੀਂ ਦੇਵਾਂਗੇ ਵੀ ਕੰਮ ਕਰਾ ਲੈਣਾ।
ਇਹ ਤਾਂ ਫਿਰ ਉਹ ਗੱਲ ਨਾ ਨਾ ਹੋਵੇ ਕਿ ਜੇ ਰੇਲਵੇ ਰੋਡ ਤੇ ਗੱਡੀ ਲੈ ਕੇ ਜਾਣੀ, ਪਹਿਲਾਂ ਸੜਕ ਆਪ ਬਣਾ ਲਓ। ਏਦਾਂ ਨਹੀਂ, ਰਲ ਮਿਲ ਕੇ ਕਰਨ।
ਨਹੀਂ, ਰਲ ਮਿਲ ਕੇ ਹੋਊਗਾ, ਉਹ ਖਰਚਾ ਵੀ ਦੇਣਗੇ, ਨਾਲ ਹੋ ਕੇ ਕਰਾਉਣਗੇ ਵੀ, ਜਾਣੀ ਇਹਨਾਂ ਦੀ ਜ਼ਿੰਮੇਵਾਰੀ ਲਾਈ ਵੀ ਕਰਾ ਲੈਣਾ, ਵੀ ਖਰਚਾ ਅਸੀਂ ਦੇਵਾਂਗੇ।
ਕੱਲ ਨੂੰ ਕੋਈ, ਮੈਂ ਕਹਿਣਾ ਕੀ ਚਾਹੁੰਦਾ ਜੀ, ਕੱਲ ਨੂੰ ਕੋਈ ਉੱਦੇ ਆਟੋਮੈਟਿਕਲੀ ਕੋਈ ਨੁਕਸਾਨ ਹੋ ਜਾਂਦਾ, ਇਹਦੇ ਸਿਰ ਤੇ ਨਾ ਨਾ ਪਾਣ।
ਨਹੀਂ ਨਹੀਂ, ਇਹਦੇ ਸਿਰ ਨਹੀਂ ਪਊਗਾ, ਵੀ ਆਪੇ ਭਰਪਾਈ ਕਰਾਉਣਗੇ ਜਿਹੜੇ ਮਾਲਕ ਹੈ, ਜਿਹੜੇ ਮੇਨ ਮਾਲਕ ਆ ਉਹ ਕਰਾਉਣਗੇ ਜੀ।
ਜੀ ਜੀ ਜੀ,
ਮੈਂ ਤਾਂ ਇਹ ਇਹਨਾਂ ਨੂੰ ਬੇਨਤੀ,
ਨਹੀਂ, ਰਲ ਮਿਲ ਕੇ ਕਰ ਲੈਣ, ਰਲ ਮਿਲ ਕੇ ਕਰ ਲੈਣ, ਰਲ ਮਿਲ ਕੇ ਅੱਗੇ ਰਲ ਮਿਲ ਕੇ। ਦੇਖੋ ਗਿਰਧਾਰੀ ਲਾਲ ਜੀ ਦੀ ਗੱਲ ਸਮਝੋ, ਉਹ ਤੁਹਾਡੇ ਫਾਇਦੇ ਦੀ ਗੱਲ ਕਰ ਰਹੇ, ਰਲ ਮਿਲ ਕੇ, ਪਰ ਇਕੱਲੇ ਇੱਥੇ ਜ਼ਿੰਮੇਵਾਰੀ ਨਹੀਂ।
ਇਹ ਵਿਚਾਰਾ ਠੀਕ ਨਹੀਂ ਰਹਿੰਦੇ, ਨਹੀਂ ਬੰਦੇ ਕਿੱਥੋਂ ਲਾਉਣੇ ਵਿਚਾਰੇ।
ਮੈਂ ਉਹੀ ਕਿਹਾ ਨਾ ਕਿ ਇਕੱਲਾ ਕਿਉਂ ਕਰੂਗਾ
ਨਹੀਂ, ਮਾਲਕ ਕਰੇ ਨਾ, ਜਿਹੜਾ ਦੁਕਾਨ ਦਾ ਮਾਲਕ ਆ।
ਨਹੀਂ ਭੈਣ ਜੀ, ਉਹ ਖਰਚਾ ਦੇਣਗੇ ਸਾਰਾ, ਉਹ ਕਹਿੰਦੇ ਨਾਲ ਹੋ ਕੇ ਕਰਾ ਲਓ,
ਖਰਚਾ ਦੇਣਗੇ, ਅਸੀਂ ਵੀ ਕਿੱਥੇ, ਮੈਂ ਇਕੱਲਾ ਬੰਦਾ ਵਾਂ ਜੀ, ਮੈਂ ਕਿੱਥੇ ਕਿੱਥੇ।
ਉਹ ਮੈਂ ਦਿਹਾੜੀ ਥੋੜੇ ਕਰਨੀ ਇਹਨੇ ਹੁਣ।
ਬੰਦੇ ਲੇਬਰ ਲਾ ਲਓ, ਨਾਲ ਹੋ ਕੇ ਕਰਾ ਲਓ, ਰਲ ਮਿਲ ਕੇ ਕਰਾਣਗੇ, ਉਹ ਕਰਨਗੇ ਸਾਰਾ ਨਾਲ,
ਉਹ ਦੇਖੋ ਰਲ ਮਿਲ ਕੇ, ਇਕੱਲਾ ਕਿੱਦਾਂ ਕਰੂਗਾ? ਮੇਰੀ ਐਡਵਾਈਸ ਇਹੀ ਆ ਕਿ ਰਲ ਮਿਲ ਕੇ, ਇਕੱਲਾ ਕਿੱਦਾਂ ਕਰੂਗਾ?
ਕੱਲਾ ਨਹੀਂ ਕਰੂਗਾ। ਜਾਣੀ ਜ਼ਿੰਮੇਵਾਰੀ ਦਿੱਤੀ ਵੀ ਨਾਲ ਲੇਬਰ ਮੰਗਾ ਲਓ।
ਗਿਰਧਾਰੀ ਲਾਲ ਜੀ, ਏਦਾਂ ਕਿੱਦਾਂ ਹੋਊਗਾ ਤੁਸੀਂ ਦੱਸੋ? ਉਹ ਦੁਕਾਨ ਛੱਡ ਕੇ ਕਿੱਦਾਂ ਕਰੂਗਾ ਆਪਣਾ ਕੰਮ?
ਨਹੀਂ ਮੈਂ ਤਾਂ ਨਹੀਂ ਨਹੀਂ, ਉਹਨੇ ਲੇਬਰ, ਉਹ ਕਹਿੰਦੇ ਲੇਬਰ ਮੰਗਵਾ ਲਓ ਵੀ ਖਰਚਾ ਅਸੀਂ ਦੇ ਦਾਂਗੇ, ਉਹ ਨਾਲ ਹੀ ਆ, ਨਾਲ ਹੋ ਕੇ ਕਰਾਓ।
ਅੱਛਾ, ਆ ਹੁਣੇ ਗੱਲ ਕਰ ਲੈ। ਪਾਵਲਾ ਸਾਹਿਬ ਉਰੇ ਆਓ।
ਹਾਂਜੀ ਹਾਂਜੀ।
ਜਾਣਦੀ ਲੇਬਰ ਤੁਹਾਨੂੰ ਕੋਈ ਠੇਕੇਦਾਰ ਜਾਣਦਾ?
ਨਹੀਂ, ਠੇਕੇਦਾਰ ਮੈਨੂੰ ਨਹੀਂ ਜਾਣਦਾ ਜੀ ਕੋਈ।
ਹਾਂ,
ਮੈਂ ਤਾਂ ਇੱਥੇ ਕਿੱਥੇ ਮੈਨੂੰ ਜਾਣਦਾ, ਦੁਕਾਨਦਾਰ ਰੇਹੜੀ ਵਾਲੇ ਬੰਦੇ ਆ, ਸਾਨੂੰ ਕਿਹਨੇ ਜਾਣਨਾ ਵਾ।
ਤੇ ਦੁਕਾਨ ਛੱਡ ਕੇ ਉੱਤੇ ਲਾਉਂਗਾ, ਚੜੋਗੇ ਉੱਤੇ ਹੁਣ?
ਕਿਆ ਕਰੀਏ ਹੁਣ ਦੱਸੋ, ਹੁਣ ਫਿਰ ਨਾਲ ਰਲ ਕੇ ਕਿਸੇ ਨੂੰ ਕਹਿੰਦੇ ਆ ਬਾਜ਼ਾਰ ਬਚਾਓ ਕਿਸੇ ਨੂੰ।
ਮੈਂ ਤੈਨੂੰ ਕਿਹਾ ਪ੍ਰਬੰਧ ਕਰ ਲਓ, ਤਾਲਮੇਲ ਕਰੋ, ਇਹ ਕੰਮ ਜ਼ਰੂਰੀ, ਹਾਂ ਜ਼ਰੂਰੀ ਕੰਮ ਆ।
ਜੀ, ਤਾਲਮੇਲ ਕਰੋ।
ਕੋਈ ਜੇ ਉੱਪਰ ਕੰਧ ਡਿੱਗ ਪਈ, ਬਿਲਡਿੰਗ ਡਿੱਗ ਪਈ, ਕੋਈ ਨੁਕਸਾਨ।
ਦੇਖੋ ਉਹਨਾਂ ਦਾ ਵੀ ਆਪਾਂ ਪੁਆਇੰਟ ਸਮਝੀਏ ਗਿਰਧਾਰੀ ਲਾਲ ਜੀ ਦਾ। ਉਹ ਇਨਸਾਨੀਅਤ ਵਿੱਚੋਂ ਚੀਜ਼ ਨਿਕਲੀ ਆ ਕਿ ਰਲ ਮਿਲ ਕੇ ਕਰ ਲਓ, ਇਹ ਨਾ ਹੋਵੇ ਪਹਿਲਾਂ ਨੁਕਸਾਨ ਹੋਵੇ, ਉਹਨੇ ਤਾਂ ਆਪਾਂ ਸੋਚੀ ਜਾਈਏ।
ਹਾਂ, ਮੈਂ ਤਾਂ ਕਹਿੰਦਾ ਬੜਾ ਸਮਾਂ ਨਾ ਲਓ, ਬੜਾ ਸਮਾਂ ਨਾ ਲਓ ਵੀ ਬਰਸਾਤ ਲੱਗੀ ਹੋਈ ਆ, ਕੰਧਾਂ ਭਾਰੀਆਂ ਹੋਈਆਂ ਆ ਬਰਸਾਤ ਨਾਲ, ਬਰਸਾਤ ਲੱਗੀ, ਕੰਧਾਂ ਭਾਰੀਆਂ, ਦੀਵਾਰਾਂ ਭਾਰੀਆਂ ਹੋਈਆਂ, ਵੀ ਤੁਹਾਡਾ ਕੋਈ ਨੁਕਸਾਨ ਨਾ ਹੋ ਜਾਵੇ।
ਹਾਂ, ਪੁਆਇੰਟ ਆ, ਆਹ ਪੁਆਇੰਟ ਸਮਝੋ ਜੀ। ਜੀ, ਮੈਂ ਸਮਝ, ਦੇਖੋ ਉਹਨਾਂ ਦਾ ਪੁਆਇੰਟ ਸਮਝੀਏ ਕਿ ਲੇਟ ਨਾ ਹੋ ਜਾਈਏ।
ਹਾਂਜੀ ਹਾਂਜੀ
ਬਾਕੀ ਦੂਜੀ ਗੱਲ, ਇਹ ਇੰਡੀਆ ਆਇਆ, ਇੱਥੇ ਆਟੇ 'ਚ ਲੂਣ ਪਾਉਣਾ ਪੈਣਾ।
ਉਹ ਹੁਣ ਹੀ ਲਾ ਦਿੰਦੇ ਆ ਭਾਜੀ ਬੰਦੇ, ਹੁਣ ਕਿਸੇ ਨੂੰ ਕਹਿੰਦੇ ਆ, ਮੈਂ ਕਿਹਾ ਬੰਦੇ ਲਿਆਓ ਉੱਥੋਂ ਜਾ ਕੇ ਦੋ।
ਹਾਂਜੀ ਹਾਂਜੀ, ਤਾਲਮੇਲ ਕਰੋ, ਬੰਦੇ ਲਾਓ, ਔਰ ਉਹ ਸਹਿਮਤ ਕਰਾਤੇ ਆ।
ਇਹ ਭਾਰਤ ਆ, ਜੇ ਆਪਣੀ ਗੱਡੀ ਬਚਾਉਣੀ ਆ, ਉਹਦੇ ਚੱਕੇ ਬਚਾਣੇ ਆ ਤਾਂ ਲੌਂਗ ਰੂਟ ਲੈ ਕੇ ਜਾਣਾ ਪੈਣਾ।
ਹਾਂਜੀ, ਉਹ ਸਹਿਮਤ ਹੋ ਗਿਆ ਜੀ ਖਰਚਾ ਦੇਣ ਨੂੰ ਵੀ ਸਾਰਾ, ਨਾਲ ਵੀ ਰਹਿਣਗੇ।
ਬਸ ਠੀਕ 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 ਹੈ ਜੀ।
Thank you sir.
ਸੋ ਉਹ ਵੀ ਚਿੰਤਾ 'ਚ ਨੇ, ਸਾਰੇ ਹੀ ਚਿੰਤਾ 'ਚ ਨੇ, ਪਰ ਹਾਲਾਤ ਬਣ ਗਏ ਆ। ਜੇ ਐਡਮਿਨਿਸਟ੍ਰੇਸ਼ਨ, ਨਗਰ ਕੌਂਸਲ ਪਹਿਲੇ ਹੀ ਸੁਚੇਤ ਹੋਵੇ ਤਾਂ ਇਦਾਂ ਨਾ ਹੋਵੇ, ਕਿਉਂਕਿ ਜਦੋਂ ਇੱਥੋਂ ਲੰਘਦੇ ਆ ਦੁਕਾਨਾਂ ਨੂੰ ਪਿੱਛੇ ਕਰਾਉਂਦੇ ਕਿ ਚੱਲ ਵੀ ਪਿੱਛੇ ਕਰ, ਚੱਲ ਵੀ ਪਿੱਛੇ ਕਰ, ਇਹ ਤਾਂ 100 ਦੀ ਪਰਚੀ ਕੱਟੀ, ਉਦੋਂ ਵੀ ਬਿਲਡਿੰਗਾਂ ਨੂੰ ਨਿਗਾਹ ਮਾਰ ਲੈਣ, ਉਦੋਂ ਹੀ ਆਇਡੈਂਟੀਫਾਈ ਕਰ ਲੈਣ, ਉਦੋਂ ਹੀ ਦੇਖ ਲੈਣ ਕਿ ਕਿਹੜੀ ਬਿਲਡਿੰਗ ਢਹਿ ਹੋਣ ਵਾਲੀ ਆ, ਕਿਹੜੀ 100 ਸਾਲ ਪੁਰਾਣੀ ਆ, ਕਿਹੜੀ 50 ਸਾਲ ਪੁਰਾਣੀ ਆ, ਕਿਹੜੀ ਖਸਤਾ, ਕਿਹੜੀ ਕਮਜ਼ੋਰ ਹੈ, ਤਾਂ ਇਦਾਂ ਦੇ ਹਾਲਾਤ ਨਾ ਬਣਨ। ਜੇ ਆਪਣੇ ਕੰਮ ਨੂੰ ਪੂਰਾ ਡੈਡੀਕੇਸ਼ਨ ਲਈ।
ਮੈਂ ਕਿਹਾ ਆਪ ਵੀ ਇੱਧਰ ਹੀ ਰਵੋ ਹਜੇ।
ਆਹ ਹੁੰਦੀ ਆ ਮਾਂ, ਖੜ ਜਾ। ਦੇਖੋ ਅਸੀਂ ਸਾਨੂੰ ਆਹ ਗੱਲ ਸੁਣੋ, ਮਾਂ ਦਾ ਦਿਲ ਮਾਂ ਦਾ ਦਿਲ ਹੀ ਹੁੰਦਾ। ਅੱਧਾ ਘੰਟਾ ਹੋ ਗਿਆ ਸਾਨੂੰ ਖਬਰ ਕਰਦੇ, ਕਿਸੇ ਨੇ ਕਿਹਾ, ਮਾਂ ਕਹਿੰਦੀ ਇੱਧਰ ਹੋ ਜਾ ਕਾਕਾ, ਤੁਹਾਡੇ ਤੇ ਨਾ ਡਿੱਗ ਜਾਵੇ।
ਹੋ ਜਵੋ ਹਨਾ, ਇਹ ਮੇਰੇ ਮੁੰਡੇ ਦਾ ਦੋਸਤ ਸੀ ਲੱਗ ਗਿਆ ਰਾਜਾ ਇਹਨਾਂ ਦਾ।
ਉਹ ਇਹ ਗੱਲ ਹੁੰਦੀ ਆ।
ਮੈਂ ਕਿਹਾ ਇੱਧਰ ਹੋ ਜਵੋ ਹਨਾ।
ਠੀਕ ਹੈ ਮਾਤਾ ਜੀ, ਠੀਕ ਹੈ, ਬਹੁਤ ਸ਼ੁਕਰੀਆ। ਵੀਡੀਓ ਨੂੰ ਇੱਥੇ ਰੈਪ ਅਪ ਕਰਦੇ ਹਾਂ। ਤੁਹਾਨੂੰ ਮੇਰੇ ਖਿਆਲ 'ਚ ਸਾਰੀ ਗੱਲ ਸਮਝ ਲੱਗ ਗਈ ਹੋਵੇਗੀ। ਬਹੁਤ ਬਹੁਤ ਸ਼ੁਕਰੀਆ।